ਤੁਹਾਨੂੰ ਪੀਸੀਓਡੀ ਦੀ ਸਮੱਸਿਆ ਹੈ, ਲਕੋਰੀਆ ਦੀ ਸਮੱਸਿਆ ਹੈ, ਪੀਰੀਅਡ ਟਾਈਮ ਤੇ ਨਹੀਂ ਆ ਰਹੇ, ਸਰੀਰ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਨੇ ਔਰਤਾਂ ਦੇ, ਪਰ ਉਹ ਟੈਨਸ਼ਨ ਦੇ ਵਿੱਚ ਨੇ, ਤੇ ਟੈਨਸ਼ਨ ਨਾ ਲਵੋ, ਸ਼ੀ ਕੇਅਰ ਇੱਕ ਅਜਿਹੀ ਦਵਾਈ ਆ ਗਈ ਹੈ ਜੋ ਤੁਹਾਡੀ ਸਾਰੀ ਬਿਮਾਰੀਆਂ ਨੂੰ ਖਤਮ ਕਰੇਗੀ। ਜੇਕਰ ਤੁਹਾਨੂੰ ਦਵਾਈ ਦਾ ਫਾਇਦਾ ਨਹੀਂ ਹੋ ਰਿਹਾ ਹੈ ਤੇ ਮਨੀ ਬੈਕ ਗਾਰੰਟੀ ਵੀ ਤੁਹਾਨੂੰ ਦੇ ਰਹੇ ਨੇ ਕਿ ਤੁਹਾਨੂੰ ਦਵਾਈ ਦਾ ਫਾਇਦਾ ਜ਼ਰੂਰ ਹੋਵੇਗਾ।
ਮਨੀ ਬੈਕ ਗਾਰੰਟੀ ਜਿਹੜੀ ਅਸੀਂ ਦੇ ਰਹੇ ਹਾਂਗੇ, ਬਾਈ ਚਾਂਸ ਕੋਈ ਕਹਿੰਦਾ ਵੀ ਸਾਨੂੰ ਰਿਜ਼ਲਟ ਨਹੀਂ ਆਇਆ, ਉਹ ਸਾਨੂੰ ਵਾਪਸ ਕਰ ਸਕਦਾ।
ਇਹ ਚੱਲਦੀ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਸ਼ੇਅਰ ਕਰ ਦਿਓ ਤਾਂ ਕਿ ਜਿਹੜੀਆਂ ਔਰਤਾਂ ਪਰੇਸ਼ਾਨ ਨੇ ਉਹ ਇਸ ਜੋ ਹੈ ਇਸ ਸਮੱਸਿਆ ਤੋਂ ਸਮਾਧਾਨ ਪਾ ਸਕਣ। ਕਾਹਦੀ ਸਮੱਸਿਆ ਸੀ ਤੁਹਾਨੂੰ?
ਮੈਮ, ਮੈਨੂੰ ਪੀਰੀਅਡ ਬੰਦ ਹੀ ਹੋ ਗਏ ਸੀਗੇ ਜੀ, ਮੈਨੂੰ ਮਤਲਬ ਆਉਂਦੇ ਨਹੀਂ ਸੀਗੇ। ਫਿਰ ਮੈਨੂੰ ਅਚਾਨਕ ਹੀ ਆਪਣੇ ਇੱਕ ਰਣਦੀਪ ਮੈਡਮ ਨੇਗੇ, ਉਹ ਮਿਲੇ ਤੇ ਉਹਨਾਂ ਨੂੰ ਮਿਲਣ ਨਾਲ ਮੈਂ ਉਹਨਾਂ ਨੂੰ ਜਦੋਂ ਆਪਣੀ ਸਮੱਸਿਆ ਦੱਸੀ, ਉਹ ਕਹਿੰਦੇ, ਮਨਜੀਤ ਮੈਡਮ, ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ, ਕਹਿੰਦੇ ਤੁਸੀਂ ਵੀ ਆਪਣੀ ਇੱਕ ਸ਼ੀ ਕੇਅਰ ਹੈਗੀ, ਇਹ ਲਓ। ਕਹਿੰਦੇ ਤੁਸੀਂ, ਮੈਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਨੂੰ ਇੱਕ ਸ਼ੀ ਕੇਅਰ ਨਾਲ ਇੰਨਾ ਵਧੀਆ ਰਿਜ਼ਲਟ ਮਿਲਿਆ ਕਿ ਮੈਂ ਨਾ ਮਤਲਬ ਮੈਨੂੰ ਐ ਲੱਗਿਆ ਵੀ ਮੈਨੇ ਉਹ ਗੱਠਾਂ ਕਿੱਥੇ ਗਈਆਂ ਮੇਰੇ। ਮੈਨੂੰ ਬਾਹਲੇ ਬਹੁਤ ਜ਼ਿਆਦਾ ਕਹਿੰਦੇ ਵੀ ਤੁਹਾਡੇ ਫੋਰਟੀ ਏਜ ਹੋ ਗਈ, ਵੀ ਤੁਹਾਡੇ ਤਾਂ ਕਰਕੇ ਬੰਦ ਹੋ ਗਏ, ਇਹ ਆ ਉਹ ਆ। ਮਤਲਬ ਜਦੋਂ ਮੈਂ ਇਹ ਸ਼ੀਸ਼ੀ ਲਈ, ਇੱਕੋ ਹੀ ਲਈ ਮੈਂ, ਮੈਨੂੰ ਇੱਕ ਸ਼ੀਸ਼ੀ ਨੇ ਰਿਜ਼ਲਟ ਦਿੱਤਾ।
ਮੈਨੂੰ ਰਸੌਲੀਆਂ ਦੀ ਪ੍ਰੋਬਲਮ ਸੀ ਜੀ। ਹਾਂਜੀ, ਬਲੀਡਿੰਗ ਬਹੁਤ ਜ਼ਿਆਦਾ ਜੀ, ਨੌਂ ਮਹੀਨੇ ਮੈਨੂੰ ਲਗਾਤਾਰ ਪੈਂਦੀ ਰਹੀ ਜੀ। ਫਿਰ ਜੀ ਮੈਨੂੰ ਵੀ ਮੈਡਮ ਰਣਦੀਪ ਮਿਲੇ ਜੀ ਤੇ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਸੀ ਕੇਅਰ ਦਾ ਕੇ ਦੱਸਿਆ, ਤਾਂ ਜਿਹਨਾਂ ਦੇ ਮੈਨੂੰ ਵੀ ਵੀਹ ਦਿਨਾਂ ਦੇ ਵਿੱਚ ਰਿਜ਼ਲਟ ਆ ਗਿਆ ਸੀਗਾ ਜੀ।
ਮੈਨੂੰ ਹਰ ਮਹੀਨੇ ਦਿੱਕਤ ਰਹਿੰਦੀ ਸੀ ਜੀ, ਕਮਰ ਦਰਦ ਸੀ, ਮੈਂ ਪੇਟ ਦਰਦ, ਮਤਲਬ ਮੈਂਸਸ ਖੁੱਲ੍ਹ ਕੇ ਨਹੀਂ ਆਉਂਦੇ ਸੀ ਜੀ। ਮੈਡਮ ਰਣਦੀਪ ਨੂੰ ਮਿਲੇ ਤੇ ਇੱਕ ਮੈਡਮ ਹੋਰ ਨੇ ਜੀ, ਉਹਨਾਂ ਨੂੰ ਮਿਲੇ। ਮੈंने ਇੱਕ ਹੀ ਸ਼ੀ ਕੇਅਰ ਲਿੱਤੀ ਸੀ ਜੀ, ਉਹਨਾਂ ਨਾਲ ਹੀ ਮੈਨੂੰ ਆਰਾਮ ਲੱਗਿਆ ਜੀ।
ਮੈਨੂੰ ਪੀਰੀਅਡ ਮਤਲਬ ਕਾਫੀ ਜ਼ਿਆਦਾ ਵਿੱਚ ਆਉਣ ਲੱਗੇ ਸੀ। ਜਦੋਂ ਆਉਣ ਲੱਗੇ ਮਤਲਬ ਕਾਫੀ ਜ਼ਿਆਦਾ ਪੇਨ ਹੁੰਦਾ ਸੀ ਜੀ, ਵੋਮਿਟ ਵੀ ਆਉਣੀ ਹੁੰਦੀ, ਚੱਕਰ ਆਉਣੇ, ਤੇ ਮਤਲਬ ਦੋ ਦਿਨ ਪਹਿਲਾਂ ਹੀ ਪੇਨ ਹੋਣ ਲੱਗ ਜਾਣਾ। ਪੀਰੀਅਡਸ ਮਤਲਬ ਖਤਮ ਵੀ ਹੋ ਜਾਂਦੇ, ਫਿਰ ਵੀ ਮੇਰੀ ਸਾਰੀ ਬੋਡੀ ਵਿੱਚ ਵੀਕਨੈਸ ਰਹਿੰਦੀ ਸੀ।
ਮੈਨੂੰ ਇਹ ਪੀਰੀਅਡ ਵਿੱਚ ਇੱਕ ਮੰਥ ਮਿਸ ਹੋ ਜਾਂਦਾ ਸੀਗਾ ਵੀ ਉਹਦੇ ਇਸ ਇਹ ਪ੍ਰੋਬਲਮ ਸੀ। ਜਦੋਂ ਮੈਂ ਸ਼ੀ ਕੇਅਰ ਲਈ, ਉਸ ਤੋਂ ਬਾਅਦ ਮੈਨੂੰ ਹੁਣ ਠੀਕ ਹੈ ਬਿਲਕੁਲ।
ਤੁਹਾਨੂੰ ਕਿਹਨੇ ਦੱਸਿਆ ਸ਼ੀ ਕੇਅਰ ਬਾਰੇ?
ਰਣਦੀਪ ਮੈਮ ਮਿਲੇ ਸੀ, ਉਹਨਾਂ ਨਾਲ ਗੱਲਬਾਤ ਹੋਈ ਇੱਥੇ, ਫਿਰ ਉਹਨਾਂ ਨੇ ਮੈਨੂੰ ਦੱਸਿਆ ਤਾਂ ਫਿਰ ਮੈਨੂੰ
ਰਣਦੀਪ ਜੀ, ਇਹ ਪ੍ਰੋਬਲਮ ਤਾਂ ਚਲੋ ਸਾਨੂੰ ਪਤਾ ਲੱਗ ਗਈ ਵੀ ਇਹ ਪ੍ਰੋਬਲਮ ਹੁੰਦੀ ਹੈ, ਇਹ ਪ੍ਰੋਬਲਮ ਹੁੰਦੀ ਕਿਉਂ ਹੈ, ਇਹ ਵੀ ਤਾਂ ਜਾਣਨਾ ਬਹੁਤ ਜ਼ਰੂਰੀ ਹੈ।
ਪਰ ਇਹਦਾ ਜੇ ਮੇਨਲੀ ਆਪਾਂ ਗੱਲ ਕਰੀਏ, ਦੇਖੋ ਮੈਂ ਬੇਸਿਕਲੀ ਅਗਰ ਗੱਲ ਕਰਾਂ, stress level, unhealthy food, lack of exercise, weight fluctuate. First bottle ਦੇ ਵਿੱਚ ਰਿਜ਼ਲਟ ਆ ਜਾਂਦਾ ਜੀ, ਨੱਬੇ ਪਰਸੈਂਟ ਰਿਜ਼ਲਟ ਆਉਂਦਾ।
ਅੱਛਾ, ਜਿਹੜੀਆਂ ਲੇਡੀਜ਼ ਜਿਨ੍ਹਾਂ ਨੂੰ ਪ੍ਰੈਗਨੈਂਟ ਨੇ ਇਸ ਸਮੇਂ ਹਨਾ, ਪਰ ਉਹਨਾਂ ਨੂੰ ਅੰਦਰਲੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ, ਕਿ ਪ੍ਰੈਗਨੈਂਟ ਵੂਮਨਸ ਨੂੰ ਲੈ ਸਕਦੇ?
ਸੋਲਾਂ ਸਾਲ ਹੋ ਗਏ ਸੀ ਸੌਰੀ, ਮੈਰਿਜ ਹੋਈ। ਉਹਨਾਂ ਨੂੰ ਸਾਰੇ ਡਾਕਟਰ ਨੇ ਉਹਨਾਂ ਨੂੰ ਜਵਾਬ ਦਿੱਤਾ, ਕਹਿੰਦੇ ਵੀ ਇਹ ਨਹੀਂ ਪ੍ਰੈਗਨੈਂਸੀ ਹੁੰਦੀ। ਉਹਨਾਂ ਨੂੰ ਮੈਂ ਜਦੋਂ ਦੱਸਿਆ ਵੀ ਸੀ ਕੇਅਰ ਤੁਸੀਂ ਯੂਜ਼ ਕਰੋ, ਜਦੋਂ ਸੀ ਕੇਅਰ ਯੂਜ਼ ਕੀਤੀ, ਉਹਨਾਂ ਨੂੰ ਮੈਂ ਛੇ ਮਹੀਨੇ ਤੱਕ ਦੱਸਿਆ, ਛੇ ਮਹੀਨੇ ਤੱਕ ਲਓ। ਉਹਨਾਂ ਨੇ ਸਿਰਫ ਤਿੰਨ ਮਹੀਨੇ ਲਈ ਹੈ, ਤਿੰਨ ਮਹੀਨਿਆਂ ਦੇ ਵਿੱਚ ਉਹਨੂੰ ਪ੍ਰੈਗਨੈਂਸੀ ਹੋਈ ਹੈ।
ਮਤਲਬ ਕਿ ਇਹ ਸਿਰਫ ਜਿਹੜੀ ਸਰੀਰ ਦੀਆਂ ਅੰਦਰਲੀਆਂ ਬਿਮਾਰੀਆਂ, ਪੀਸੀਓਡੀ, ਲਕੋਰੀਆ ਵਗੈਰਾ, ਸਿਰਫ ਉਹਦੇ ਲਈ ਨਹੀਂ ਬਲਕਿ ਪ੍ਰੈਗਨੈਂਸੀ ਲਈ ਵੀ।
ਬਹੁਤ ਹੀ ਵਧੀਆ ਰਿਜ਼ਲਟ ਆ। ਮੈਂ ਤਾਂ ਕਹਿੰਦੀ ਹਰ ਇੱਕ ਲੇਡੀਜ਼ ਨੂੰ, ਜਿਨ੍ਹਾਂ ਨੂੰ ਨਹੀਂ ਵੀ ਪਤਾ, ਉਹ ਪਤਾ ਦੱਸਣ ਪੇਸ਼ੈਂਟ ਇੱਕ ਦੂਜੀ ਭੈਣ ਦੇ ਨਾਲ ਸਲਾਹ ਕਰਕੇ ਦੱਸਣ ਵੀ ਮੈਨੂੰ ਆਹ ਪ੍ਰੋਬਲਮ ਆ, ਇਹ ਯੂਜ਼ ਕਰਨ।
ਕਹਿੰਦੇ ਨੇ ਕਿ ਔਰਤਾਂ ਬਹੁਤ ਸਾਰੀਆਂ ਬਿਮਾਰੀਆਂ ਨੂੰ, ਆਪਣੇ ਰੋਗਾਂ ਨੂੰ ਆਪਣੇ ਅੰਦਰ ਰੱਖਦੀਆਂ ਨੇ। ਉਹਨਾਂ ਨੂੰ ਇੰਜ ਲੱਗਦਾ ਹੈ ਕਿ ਇਹ ਰੋਗ ਕੋਈ ਬਹੁਤ ਵੱਡਾ ਨਹੀਂ ਹੈ, ਪਰ ਬਹੁਤ ਸਾਰੇ ਰੋਗ ਅਜਿਹੇ ਹੁੰਦੇ ਨੇ ਜੋ ਸਰੀਰ ਨੂੰ ਜੋ ਹੈ ਉਹ ਕੰਗਾਲ ਬਣਾ ਦਿੰਦੇ ਨੇ, ਪਰ ਸਾਨੂੰ ਪਤਾ ਹੀ ਨਹੀਂ ਲੱਗਦਾ। ਪਰ ਇਹ ਔਰਤਾਂ ਆਪਣੇ ਅੰਦਰੂਨੀ ਬਿਮਾਰੀ ਤੋਂ ਠੀਕ ਹੋਈਆਂ ਨੇ ਤੇ ਕੈਮਰੇ ਦੇ ਮੂਹਰੇ ਬੋਲਣ ਨੂੰ ਰੈਡੀ ਹੋਈਆਂ ਨੇ, ਇਹ ਸਭ ਤੋਂ ਵੱਡੀ ਗੱਲ ਹੈ। ਪੀਸੀਓਡੀ ਦੀ ਸਮੱਸਿਆ, ਲਕੋਰੀਆ ਦੀ ਸਮੱਸਿਆ ਇੱਕ ਅਜਿਹੀ ਸਮੱਸਿਆ ਹੈ ਜਿਨ੍ਹਾਂ ਬਾਰੇ ਔਰਤਾਂ ਜਾਗਰੂਕ ਹੀ ਨਹੀਂ ਨੇ, ਪਰ ਇਹ ਔਰਤਾਂ ਠੀਕ ਹੋ ਕੇ ਮੂਹਰੇ ਆਈਆਂ ਨੇ ਕੈਮਰੇ ਦੇ। ਤੁਸੀਂ ਕਿੱਥੋਂ ਆਏ ਹੋ?
ਮੈਮ, ਸੰਗਰੂਰ ਤੋਂ ਹੀ ਹਾਂ।
ਸੰਗਰੂਰ ਤੋਂ।
ਹਾਂਜੀ।
ਅਹ ਕਾਹਦੀ ਸਮੱਸਿਆ ਸੀ ਤੁਹਾਨੂੰ?
ਮੈਮ, ਮੈਨੂੰ ਪੀਰੀਅਡ ਬੰਦ ਹੀ ਹੋ ਗਏ ਸੀਗੇ ਜੀ, ਮੈਨੂੰ ਮਤਲਬ ਆਉਂਦੇ ਨਹੀਂ ਸੀਗੇ ਤੇ ਮਤਲਬ ਮੈਨੂੰ ਪੀਰੀਅਡ ਨਾ ਆਉਣ ਕਰਕੇ ਨਾ ਮੇਰੇ ਪੇਟ 'ਚ ਗੰਢਾਂ ਬਣ ਗਈਆਂ ਸੀਗੀ ਜੀ। ਮੈਂ ਪੇਟ ਵਾਲੇ ਡਾਕਟਰ ਨੂੰ ਦਿਖਾਇਆ ਤਾਂ ਡਾਕਟਰ ਕਹਿੰਦੇ ਵੀ ਤੁਹਾਡਾ ਆਪਰੇਟ ਕਰਨਾ ਪੈਣਾਗਾ, ਵੀ ਜਿੱਥੇ ਮੇਰੇ ਪਹਿਲਾਂ ਵੀ ਬਹੁਤ ਸਾਰੇ ਆਪਰੇਟ ਹੋਏ ਹੋਏ ਨੇ, ਕਹਿੰਦੇ ਵੀ ਜਿੱਥੇ ਇੰਨੇ ਪਰ ਤੁਹਾਡੇ ਆਪਰੇਸ਼ਨ ਹੋ ਗਏ ਵੀ ਹੋਰ ਹੋ ਜਾਣਗੇ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਹੈਗੀ। ਮੈਂ ਡਰ ਗਈ, ਮੈਂ ਕਿਹਾ ਵੀ ਹਾਏ ਇੰਨੇ ਆਪਰੇਸ਼ਨ ਹੋਣਗੇ। ਫਿਰ ਮੈਨੂੰ ਅਚਾਨਕ ਹੀ ਆਪਣੇ ਇੱਕ ਰਣਦੀਪ ਮੈਡਮ ਨੇਗੇ, ਉਹ ਮਿਲੇ ਤੇ ਉਹਨਾਂ ਨੂੰ ਮਿਲਣ ਨਾਲ ਮੈਂ ਉਹਨਾਂ ਨੂੰ ਜਦੋਂ ਆਪਣੀ ਸਮੱਸਿਆ ਦੱਸੀ, ਉਹ ਕਹਿੰਦੇ ਮਨਜੀਤ ਮੈਡਮ, ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ, ਕਹਿੰਦੇ ਤੁਸੀਂ ਵੀ ਆਪਣੀ ਇੱਕ ਸ਼ੀ ਕੇਅਰ ਹੈਗੀ, ਇਹ ਲਓ ਕਹਿੰਦੇ ਤੁਸੀਂ। ਮੈਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਨੂੰ ਇੱਕ ਸ਼ੀ ਕੇਅਰ ਨਾਲ ਇੰਨਾ ਵਧੀਆ ਰਿਜ਼ਲਟ ਮਿਲਿਆ ਕਿ ਮੈਂ ਨਾ ਮਤਲਬ ਮੈਨੂੰ ਐ ਲੱਗਿਆ ਵੀ ਮੈਨੂੰ ਉਹ ਗੱਠਾਂ ਕਿੱਥੇ ਗਈਆਂ ਮੇਰੀਆਂ।
ਮਤਲਬ ਤੁਹਾਨੂੰ ਪਹਿਲਾਂ ਇਹ ਕਹਿ ਦਿੱਤਾ ਗਿਆ ਵੀ ਤੁਹਾਨੂੰ ਆਪਰੇਸ਼ਨ ਕਰਾਉਣਾ ਪੈਣਾ।
ਆਪਰੇਸ਼ਨ ਕਰਾਉਣ ਲਈ ਡਾਕਟਰ ਨੇ ਕਹਿਤਾ ਸੀਗਾ।
ਖਰਚਾ ਕਿੰਨਾ ਦੱਸਿਆ?
ਖਰਚਾ ਮੈਂ ਮੇਰਾ ਤੁਹਾਨੂੰ ਪਤਾ ਹੀ ਹੈ, ਆਪਰੇਸ਼ਨ ਤੇ ਤਾਂ ਖਰਚਾ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਤਾਂ ਹੋ ਹੀ ਜਾਂਦਾ ਮੇਰਾ।
ਸੱਠ ਹਜ਼ਾਰ ਇਹ ਤੇ ਉੱਪਰ ਦੀ ਜਿਹੜਾ ਸਰੀਰ ਦਾ ਚੀੜ ਫਾੜ
ਬੇਕਾਰ ਹੋ ਜਾਣਾ, ਤੁਹਾਨੂੰ ਪਤਾ ਚੀਰ ਪਾੜ ਤਾਂ ਮੇਰੇ ਪਹਿਲਾਂ ਹੀ ਪੈਸੇ ਮਤਲਬ ਆਪਰੇਸ਼ਨ ਪੰਜ ਛੇ ਹੋਏ ਹੋਏ ਸੀਗੇ, ਉਹਦੇ ਕਰਕੇ ਮੈਂ ਡਰ ਗਈ ਬਹੁਤ। ਤੇ ਮੈਨੂੰ ਇੱਕ ਸ਼ੀਸ਼ੀ ਦੇ ਨਾਲ ਜਦੋਂ ਇੰਨਾ ਵਧੀਆ ਰਿਜ਼ਲਟ ਮਿਲਿਆ, ਮੈਨੂੰ ਮਤਲਬ ਐ ਲੱਗਿਆ ਵੀ ਮੈਂ ਹੋਰਾਂ ਨੂੰ ਵੀ ਦੱਸਾਂ। ਦੱਸਣ ਨਾਲ ਮੈਡਮ ਮੈਂ ਜਦੋਂ ਹੋਰਾਂ ਨੂੰ ਵੀ ਦੱਸਿਆ ਵੀ ਮੈਨੂੰ ਐ ਕਰਕੇ ਪੀਰੀਅਡ ਬੰਦ ਹੋ ਗਏ ਸੀਗੇ, ਮੈਨੂੰ ਬਾਹਲੇ ਬਹੁਤ ਜ਼ਿਆਦਾ ਕਹਿੰਦੇ ਵੀ ਤੁਹਾਡੇ ਚਾਲੀ ਏਜ ਹੋ ਗਈ, ਵੀ ਤੁਹਾਡੇ ਤਾਂ ਕਰਕੇ ਬੰਦ ਹੋ ਗਏ, ਇਹ ਆ ਉਹ ਆ। ਮਤਲਬ ਜਦੋਂ ਮੈਂ ਇਹ ਸ਼ੀਸ਼ੀ ਲਈ, ਇੱਕੋ ਹੀ ਲਈ ਮੈਂ, ਮੈਨੂੰ ਇੱਕ ਸ਼ੀਸ਼ੀ ਨੇ ਰਿਜ਼ਲਟ ਦਿੱਤਾ।
ਮਤਲਬ ਇਹ ਵੀ ਸੀ ਨਾ ਵੀ ਸਰੀਰ ਅ, ਜਿਹੜਾ ਆ ਅ, ਉਮਰ ਤੋਂ ਪਹਿਲਾਂ ਪੀਰੀਅਡਸ ਬੰਦ ਹੋਣਾ, ਸਰੀਰ ਦੇ ਵਿੱਚ ਬਹੁਤ ਸਾਰੇ ਰੋਗ ਲੈ ਕੇ ਆਉਂਦੇ ਨੇ, ਤੁਹਾਨੂੰ ਹੋਰ ਵੀ ਬਹੁਤ ਮੁਸ਼ਕਿਲਾਂ ਹੋ ਸਕਦੀਆਂ।
ਨਿਗਾਹ ਤੇ ਅਸਰ ਪੈ ਗਿਆ, ਮਤਲਬ ਮੇਰਾ ਆਪ ਦਾ ਬ੍ਰੇਨ ਮਤਲਬ ਆਪਦੇ ਆਪ ਨੂੰ ਐ ਲੱਗਿਆ ਵੀ ਬੰਦ ਹੋਣ ਲੱਗ ਗਿਆ। ਪੇਟ ਦਾ ਤਾਂ ਤੁਹਾਨੂੰ ਦੱਸ ਹੀ ਨਹੀਂ ਸਕਦੀ, ਦੱਸ ਹੀ ਦਿੱਤਾ ਵੀ ਗੱਠਾਂ ਬਣ ਗਈਆਂ ਪੇਟ ਦੇ ਵਿੱਚ ਤੇ ਇੰਨਾ ਜ਼ਿਆਦਾ ਹੋਇਆ, ਮਤਲਬ ਫਿਰ ਮੇਰੇ ਨਾਲ ਨਾਲ ਨਿਗਾਹ ਦਾ ਵੀ ਸੈੱਟ ਹੋ ਗਿਆ ਤੇ ਉਸ ਤੋਂ ਬਾਅਦ ਮੇਰੇ ਜਿਹੜੇ ਪੀਰੀਅਡ ਸੀ ਸਹੀ ਆਉਣ ਲੱਗ ਗਏ।
ਜੀ ਬਿਲਕੁਲ। ਅ, ਤੁਸੀਂ ਕਿੱਥੋਂ ਆਏ ਹੋ?
ਅਸੀਂ ਜੀ ਕਲਾਰਾਂ ਤੋਂ ਜੀ।
ਕਲਾਰਾਂ ਤੋਂ ਆਏ ਹੋ। ਤੁਹਾਨੂੰ ਵੀ ਅ, ਕਾਹਦੀ ਪ੍ਰੋਬਲਮ?
ਮੈਨੂੰ ਰਸੌਲੀਆਂ ਦੀ ਪ੍ਰੋਬਲਮ ਸੀ ਜੀ। ਹਾਂਜੀ, ਬਲੀਡਿੰਗ ਬਹੁਤ ਜ਼ਿਆਦਾ ਜੀ, ਨੌਂ ਮਹੀਨੇ ਮੈਨੂੰ ਲਗਾਤਾਰ ਪੈਂਦੀ ਰਹੀ ਜੀ। ਤੇ ਮੈਨੂੰ ਜੀ ਫਿਰ ਇਸ ਮੈਨੂੰ ਵੀ ਆਪਰੇਟ ਲਿਖਿਆ ਸੀਗਾ ਜੀ ਮੈਡਮ ਸਰਾਂ ਨੇ ਜੀ, ਮੈਨੂੰ ਵੀ ਕਹਿਤਾ ਸੀ ਵੀ ਆਪਰੇਸ਼ਨ ਹੋਊਗਾ ਨਾ। ਤੇ ਫਿਰ ਜੀ ਮੈਨੂੰ ਵੀ ਮੈਡਮ ਰਣਦੀਪ ਮਿਲੇ ਜੀ ਤੇ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਸੀ ਕੇਅਰ ਦਾ ਕੇ ਦੱਸਿਆ, ਤਾਂ ਜਿਨ੍ਹਾਂ ਦਾ ਮੈਨੂੰ ਵੀ ਵੀਹ ਦਿਨਾਂ ਦੇ ਵਿੱਚ ਰਿਜ਼ਲਟ ਆ ਗਿਆ ਸੀਗਾ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਮ, ਮੈਂ ਖਨੌਰੀ ਤੋਂ ਆਈ ਹਾਂ ਜੀ।
ਤੁਹਾਡੀ ਕਾਹਦੀ ਸਮੱਸਿਆ?
ਮੈਮ, ਮੈਨੂੰ ਹਰ ਮਹੀਨੇ ਦਿੱਕਤ ਰਹਿੰਦੀ ਸੀ ਜੀ, ਕਮਰ ਦਰਦ ਜੀ, ਮੈਂ ਪੇਟ ਦਰਦ, ਮਤਲਬ ਮੈਂਸਿਸ ਖੁੱਲ੍ਹ ਕੇ ਨਹੀਂ ਆਉਂਦੇ ਸੀ ਜੀ। ਪਰ ਮੈਮ, ਮੈਂ ਜਦੋਂ ਜ- ਮਤਲਬ ਮੈਡਮ ਰਣਦੀਪ ਨੂੰ ਮਿਲੇ ਤੇ ਇੱਕ ਮੈਡਮ ਹੋਰ ਨੇ ਜੀ, ਉਹਨਾਂ ਨੂੰ ਮਿਲੇ, ਮੈਨੇ ਇੱਕ ਹੀ ਸ਼ੀ ਕੇਅਰ ਲਿੱਤੀ ਸੀ ਜੀ, ਉਹਨਾਂ ਨਾਲ ਹੀ ਮੈਨੂੰ ਆਰਾਮ ਲੱਗਿਆ ਜੀ। ਉਸ ਤੋਂ ਬਾਅਦ ਜੀ ਮੈਨੂੰ ਫਰਕ ਲੱਗਿਆ ਤਾਂ ਮੈਨੇ ਕਿਸੇ ਹੋਰ ਨੂੰ ਵੀ ਦੱਸਿਆ ਤੇ ਉਹਨਾਂ ਨੇ ਦੇਖਦੇ ਹੋਏ ਜੀ ਮੇਰੇ ਤੋਂ ਖੁਦ ਇਹ ਮੰਗਵਾਈਆਂ ਨੇ ਜੀ।
ਤੁਹਾਨੂੰ ਮਤਲਬ ਪੀਰੀਅਡਸ ਟਾਈਮ ਤੇ ਨਹੀਂ ਆਉਂਦੇ ਸੀ?
ਨਹੀਂ ਜੀ, ਖੁੱਲ੍ਹ ਕੇ ਨਹੀਂ ਆਉਂਦੇ ਸੀ।
ਖੁੱਲ ਕੇ ਨਹੀਂ ਆਉਂਦੇ ਸੀ। ਤੇ ਇਹ ਪ੍ਰੋਬਲਮ ਬਹੁਤ ਸਾਰੀ ਲੇਡੀਜ਼ ਤਾਂ ਇਦਾਂ ਸੋਚਦੀਆਂ ਹੋਣੀਆਂ ਵੀ ਇਹ ਤਾਂ ਨਾਰਮਲ ਜੀ ਪ੍ਰੋਬਲਮ ਆ, ਫੇਕ ਹੀ ਹੋ ਗਿਆ, ਵੀ ਕ- ਕਈ ਵੇਲੇ ਇਦਾਂ
ਦੀ ਵੀ ਬਹੁਤ ਦਿੱਕਤ ਸੀ ਜੀ ਮੈਨੂੰ, ਵਾਈਟਨੈਸ ਦੀ ਦਿੱਕਤ ਸੀ ਨਾ ਜੀ, ਬਿਲਕੁਲ ਹੀ ਸੋਲਵ ਹੋ ਗਈ ਜੀ ਹੁਣ।
ਮਤਲਬ ਲਕੋਰੀਆ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ।
ਹੁਣ ਨਹੀਂ ਹੈ ਜੀ ਉਹ।
ਕਿੰਨੀ ਸ਼ੀਸ਼ੀ ਪੀਤੀ?
ਮੈਮ, ਇੱਕ ਹੀ ਪੀਤੀ ਹੈ ਜੀ, ਉਹ ਵੀ ਕੁਛ ਕੁ ਬਚੀ ਪਈ ਹੋਣੀ ਜੀ।
ਇੱਕ ਦੇ ਨਾਲ ਹੀ ਮਤਲਬ ਤੁਸੀਂ ਹੁਣ ਠੀਕ ਹੋ ਪੂਰਾ? ਕਿੰਨੇ ਪਰਸੈਂਟ ਫਰਕ ਪਿਆ ਕਿ ਪੂਰਾ ਪੈ ਗਿਆ?
ਪੂਰਾ ਪੈ ਗਿਆ ਜੀ।
ਪੂਰਾ ਪੈ ਗਿਆ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਜੀ, ਕੱਟੂ ਤੋਂ।
ਤੁਹਾਨੂੰ ਕਾਹਦੀ ਸਮੱਸਿਆ?
ਮੈਮ, ਮੈਨੂੰ ਪੀਰੀਅਡ ਮਤਲਬ ਕਾਫੀ ਜ਼ਿਆਦਾ ਵਿੱਚ ਆਉਣ ਲੱਗੇ ਸੀ। ਜਦੋਂ ਆਉਣ ਲੱਗੇ ਮਤਲਬ ਕਾਫੀ ਜ਼ਿਆਦਾ ਪੇਨ ਹੁੰਦਾ ਸੀ ਜੀ, ਵੋਮਿਟ ਵੀ ਆਉਣੀ ਹੁੰਦੀ, ਚੱਕਰ ਆਉਣੇ, ਅਤੇ ਮਤਲਬ ਦੋ ਦਿਨ ਪਹਿਲਾਂ ਹੀ ਪੇਨ ਹੋਣ ਲੱਗ ਜਾਣਾ। ਪੀਰੀਅਡਸ ਮਤਲਬ ਖਤਮ ਵੀ ਹੋ ਜਾਂਦੇ, ਫਿਰ ਵੀ ਮੇਰੀ ਸਾਰੀ ਬੋਡੀ ਵਿੱਚ ਵੀਕਨੈਸ ਰਹਿੰਦੀ ਸੀ। ਬਟ ਜਦੋਂ ਮੈਨੂੰ ਇਹਨੂੰ ਸਟਾਰਟ ਕੀਤਾ, ਮਤਲਬ ਪੰਦਰਾਂ ਦਿਨਾਂ ਵਿੱਚ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਔਰ ਅਭੀ ਨਾ ਤਾਂ ਕੋਈ ਵੀਕਨੈਸ ਹੁੰਦੀ ਹੈ ਮਤਲਬ ਜਿਹੜੀ ਮੇਰੀ ਬੋਡੀ ਵਿੱਚ ਪਹਿਲਾਂ ਹੁੰਦੀ ਸੀ, ਔਰ ਰਿਜ਼ਲਟ ਵੀ ਬਹੁਤ ਵਧੀਆ ਮਿਲਿਆ ਜੀ।
ਅ, ਜਿੱਦਾਂ ਤੁਸੀਂ ਦੱਸਿਆ ਨਾ ਵੀ ਅ, ਬਹੁਤ ਜ਼ਿਆਦਾ ਪੇਨ ਹੁੰਦੀ ਸੀ ਤੁਹਾਨੂੰ, ਅ, ਇਹ ਅਜਿਹਾ ਦਰਦ ਹੈ ਜਿਹਨੂੰ ਅ, ਇਸ ਏਜ ਦੇ ਵਿੱਚ ਲੜਕੀਆਂ ਨੂੰ ਬਹੁਤ ਜ਼ਿਆਦਾ ਹੁੰਦਾ ਹੀ ਹੈ, ਹੈਨਾ? ਫਿਰ ਅ, ਬਹੁਤ ਸਾਰੀ ਕੁੜੀਆਂ ਪੇਨ ਕਿਲਰਸ ਖਾਂਦੀਆਂ ਨੇ ਵੀ ਹਨਾ ਵੀ ਉਸ ਸਮੇਂ ਆਰਾਮ ਹੋ ਜਵੇ, ਤੇ ਤੁਸੀਂ ਵੀ ਉਸ ਤੋਂ ਪਹਿਲਾਂ ਪੇਨ ਕਿਲਰਸ ਵਗੈਰਾ ਖਾਂਦੇ ਹੋਣੇ?
ਜੀ ਮੈਮ, ਮੈਂ ਪੇਨ ਕਿਲਰ ਵੀ ਲੈਂਦੀ ਸੀ, ਮਤਲਬ ਇੰਜੈਕਸ਼ਨ ਵੀ ਲਗਾਉਂਦੀ ਸੀ, ਕਿਉਂਕਿ ਇੰਨਾ ਪੇਨ ਤਾਂ ਸਹਿਣ ਨਹੀਂ ਹੁੰਦਾ ਜੀ।
ਹਾਂ, ਸਹਿ ਨਹੀਂ ਹੁੰਦਾ ਬਹੁਤ ਕੁੜੀਆਂ ਤੋਂ।
ਹਾਂਜੀ, ਔਰ ਮਤਲਬ ਫਿਰ ਵੀ ਕੁਝ ਨਹੀਂ ਹੁੰਦਾ, ਮਤਲਬ ਸਾਰਾ ਦਿਨ ਪੈ ਰਹਿਣਾ ਬੈੱਡ ਰੈਸਟ 'ਤੇ, ਫਿਰ ਸਟੱਡੀ ਵਗੈਰਾ ਵਿੱਚ ਵੀ ਤੁਹਾਨੂੰ ਪਤਾ ਕਿੰਨੀ ਦਿੱਕਤ ਆਉਂਦੀ ਆ। ਬਟ ਜਦੋਂ ਤੋਂ ਮੈਂਨੇ ਨਾ ਸਟਾਰਟ ਕੀਤਾ, ਈਵਨ ਮੈਂਨੇ ਆਪਣੀ ਫਰੈਂਡਸ ਨੂੰ ਵੀ ਦੱਸਿਆ, ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਇਹਦਾ।
ਤੇ ਹੁਣ ਅ, ਮਤਲਬ ਤੁਸੀਂ ਬਿਲਕੁਲ ਠੀਕ ਹੋ ਚੁੱਕੇ ਹੋ ਕਿ ਹਾਲੇ ਤੁਹਾਡੀ ਦਵਾਈ ਚੱਲ ਰਹੀ ਹੈ?
ਮੈਮ, ਮੈਂ ਬਿਲਕੁਲ ਠੀਕ ਹੋ ਰਹੀ ਹਾਂ ਜੀ, ਮਤਲਬ ਬਿਲਕੁਲ ਠੀਕ ਹੋ ਗਈ, ਬਟ ਹਾਲੇ ਮੈਂ ਕੰਟੀਨਿਊ ਕਰ ਰਹੀ ਹਾਂ ਜੀ। ਕਿਉਂ
ਹਲੇ ਦਵਾਈ ਕੰਟੀਨਿਊ ਕਰੇ। ਕਿਵੇਂ ਖਾਂਦੇ ਹੋ ਤੁਸੀਂ ਇਹਨੂੰ, ਪੀਂਦੇ ਹੋ ਕਿਵੇਂ, ਮਤਲਬ ਲੈਂਦੇ ਹੋ?
ਮੈਮ, ਮਤਲਬ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਜੀ। ਮਤਲਬ ਅਗਰ ਮੈਂ ਈਵਨ ਨੂੰ ਮਤਲਬ ਅਗਰ ਤਿੰਨ ਵਜੇ ਸ਼ਾਮ ਨੂੰ ਲੈਤੀ ਆ ਤਾਂ ਤਿੰਨ ਵਜੇ ਹੀ ਅਗਲੇ ਦਿਨ ਲੈਣੀ ਆ। ਹਾਂਜੀ।
ਹਨਾ। ਸੋ ਦੋ ਜਾਣੇ ਮੇਰੇ ਨਾਲ ਅ, ਹੋਰ ਬੈਠੇ ਨੇ ਕਿ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਖੁੱਲ ਕੇ ਬੋਲਣਾ ਇਸ ਮੁੱਦੇ ਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਅਜਿਹੀ ਸਮੱਸਿਆ ਹੈ ਜਿੱਥੇ ਲੇਡੀਜ਼ ਬੋਲਣ ਨੂੰ ਕਿਤੇ ਨਾ ਕਿਤੇ ਅ, ਸ਼ਰਮ ਮੰਨਦੀਆਂ ਨੇ। ਤੁਸੀਂ ਕਿੱਥੋਂ ਆਏ ਹੋ?
ਸੁਨਾਮ ਤੋਂ ਹੀ।
ਸੁਨਾਮ ਤੋਂ ਆਏ ਹੋ। ਤੁਹਾਨੂੰ ਕਾਹਦੀ ਪ੍ਰੋਬਲਮ ਹੈ?
ਮੈਨੂੰ ਇਹ ਪੀਰੀਅਡ ਵਿੱਚ ਇੱਕ ਮੰਥ ਮਿਸ ਹੋ ਜਾਂਦਾ ਸੀਗਾ ਵੀ ਉਹਦੇ ਇਸ ਇਹ ਪ੍ਰੋਬਲਮ ਸੀ।
ਹੂੰ
ਜਦੋਂ ਮੈਂ ਸ਼ੀ ਕੇਅਰ ਲਈ, ਉਸ ਤੋਂ ਬਾਅਦ ਮੈਨੂੰ ਹੁਣ ਠੀਕ ਹੈ ਬਿਲਕੁਲ।
ਮਤਲਬ ਟਾਈਮਿੰਗ ਦੀ ਕੋਈ ਮਤਲਬ ਇਹ ਸੀ ਵੀ ਕਦੀ ਮਹੀਨੇ ਬਾਅਦ ਆ ਗਿਆ, ਕਦੀ ਤਿੰਨ ਮਹੀਨੇ ਬਾਅਦ ਆ ਗਿਆ, ਇਹਦਾ ਟਾਈਮ ਸੈੱਟ ਨਹੀਂ ਸੀ?
ਸੈੱਟ ਨਹੀਂ ਸੀ, ਹੁਣ ਬਿਲਕੁਲ ਸੈੱਟ ਹੈ ਜੀ।
ਹੂੰ ਤੁਹਾਨੂੰ ਕਿਹਨੇ ਦੱਸਿਆ ਸ਼ੀ ਕੇਅਰ ਬਾਰੇ?
ਮੈਡਮ ਰਣਦੀਪ ਮੈਮ ਮਿਲੇ ਸੀਗੇ, ਉਹਨਾਂ ਨਾਲ ਗੱਲਬਾਤ ਹੋਈ ਇੱਥੇ, ਫਿਰ ਉਹਨਾਂ ਨੇ ਮੈਨੂੰ ਦੱਸਿਆ ਤਾਂ ਫਿਰ ਮੈंने ਯੂਜ਼
ਤੇ ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਲੈਂਦੇ?
ਮੈंने ਦੋ ਸ਼ੀਸ਼ੀਆਂ ਪੀਤੀਆਂ ਨੇ, ਹੁਣ ਠੀਕ ਹੈ ਜੀ।
ਹੁਣ ਠੀਕ ਆ। ਅਹ, ਤੁਹਾਨੂੰ ਕਾਹਦੀ ਸਮੱਸਿਆ ਸੀ?
ਸਾਨੂੰ ਜੀ ਮਾਹਵਾਰੀ ਦੀ ਸਮੱਸਿਆ ਸੀਗੀ, ਪੇਨ ਹੁੰਦੀ ਰਹਿੰਦੀ ਸੀ ਤੇ ਬਹੁਤ ਦਿੱਕਤ ਸੀ।
ਤੇ ਹੁਣ ਅ, ਮਤਲਬ ਤੁਸੀਂ ਅ, ਦਵਾਈ ਹੱਲੇ ਵੀ ਕੰਟੀਨਿਊ ਲੈ ਰਹੇ ਹੋ ਜਾਂ ਹੁਣ ਠੀਕ ਹੋ?
ਹਾਂਜੀ, ਦਵਾਈ ਅਸੀਂ ਕੰਟੀਨਿਊ ਲੈ ਰਹੇ ਹਾਂ। ਇੱਕ ਸੀ ਖਤਮ ਹੋ ਗਈ ਤੇ ਦੂਸਰੀ ਸ਼ੁਰੂ ਕੀਤੀ ਹੈ।
ਦੂਸਰੀ ਸ਼ੁਰੂ ਕੀਤੀ ਆ। ਤੇ ਇਹ ਪ੍ਰੋਬਲਮ ਤੁਹਾਨੂੰ ਕਦੋਂ ਤੋਂ ਸੀ?
ਮੈਂ ਕਾਫੀ ਟਾਈਮ ਤੋਂ ਸੀ, ਵਿੱਚ ਕਹਿੰਦੇ ਸੀ ਤੁਹਾਡੀ ਉਮਰ ਜ਼ਿਆਦਾ ਹੋਣ ਦੇ ਕਾਰਨ ਇਹ ਪ੍ਰੋਬਲਮ ਆਈ ਆ। ਮੈਂ ਬਾਅਦ 'ਚ ਦਵਾਈ ਸ਼ੁਰੂ ਕਰਨ ਦੇ ਨਾਲ ਬਿਲਕੁਲ ਖਤਮ ਹੋ ਰਹੀ ਹੈ ਪ੍ਰੋਬਲਮ।
ਬਿਲਕੁਲ। ਸੋ ਇਹ ਅ, ਔਰਤਾਂ ਨੇ ਇਹ, ਕਿਉਂਕਿ ਬਹੁਤ ਵਾਰ ਜਿਹੜਾ ਇਹ ਉਹ ਅ, ਦਵਾਈ ਵੇਚਣ ਵਾਲਾ ਅ, ਤੁਹਾਨੂੰ ਵਧਾ ਚੜਾ ਕੇ ਗੱਲਾਂ ਦੱਸ ਸਕਦਾ, ਪਰ ਜਿਹੜੇ ਮਰੀਜ਼ ਹੁੰਦੇ ਨੇ, ਜਿਹੜੇ ਹੱਥੀਂ ਜਿਨ੍ਹਾਂ ਨੇ ਦਵਾਈਆਂ ਪੀਤੀਆਂ ਹੁੰਦੀਆਂ ਨੇ, ਜੇ ਉਹਨਾਂ ਦੀ ਗੱਲ ਲੋਕ ਸੁਣਦੇ ਨੇ ਤੇ ਉੱਤੇ ਜ਼ਿਆਦਾ ਟਰਸਟ ਕਰਦੇ ਨੇ, ਕਿਉਂਕਿ ਇਹਨਾਂ ਨੇ ਜਿਵੇਂ ਦੱਸਿਆ ਕਿ ਇਹਨਾਂ ਨੂੰ ਲੋਕਾਂ ਨੇ ਕਹਿਤਾ ਵੀ ਤੁਹਾਡੀ ਉਮਰ ਜ਼ਿਆਦਾ ਹੋ ਗਈ, ਤੁਹਾਨੂੰ ਤਾਂ ਪੀਰੀਅਡਸ ਨਹੀਂ ਆ ਰਹੇ ਨੇ, ਪਰ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਇਸ ਦੀ ਏਜ ਲਿਮਿਟ ਕੋਈ ਚਾਲੀ ਨਹੀਂ ਹੈ। ਜੇਕਰ ਤੁਹਾਨੂੰ ਸਮੇਂ ਤੋਂ ਪਹਿਲਾਂ ਪੀਰੀਅਡਸ ਤੁਹਾਡੇ ਬੰਦ ਹੁੰਦੇ ਨੇ ਤੇ ਤੁਹਾਡੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਲੱਗ ਸਕਦੇ ਨੇ। ਸੋ ਜਿਹੜੇ ਤੁਹਾਨੂੰ ਇਸ ਸਮੇਂ ਔਰਤਾਂ ਘਰੇ ਬੈਠੀਆਂ ਦੇਖ ਰਹੀਆਂ ਨੇ, ਜਿਨ੍ਹਾਂ ਨੂੰ ਇਹ ਪ੍ਰੋਬਲਮ ਦੇ ਬਾਰੇ ਨਹੀਂ ਪਤਾ, ਜਿਨ੍ਹਾਂ ਨੂੰ ਅ, ਪਾਣੀ ਪੈ ਰਿਹਾ ਹੈ ਪਰ ਉਹਨਾਂ ਨੂੰ ਲੱਗਦਾ ਹੈ ਕਿ ਇਹ ਬਹੁਤ ਨਾਰਮਲ ਹੈ, ਉਹਨਾਂ ਨੂੰ ਕੀ ਕਹੋਗੇ?
ਮੈਮ, ਮੈਂ ਤਾਂ ਇਹੀ ਕਹਿਣੀ ਹੈਗੀ ਵੀ ਜਿਹੜੀ ਸਾਡੀ ਸੀ ਕੇਅਰ ਹੈਗੀ, ਅਸੀਂ ਲੈਤੀ ਹੈਗੀ, ਇਹਦਾ ਰਿਜ਼ਲਟ ਸੌ ਤੋਂ ਇੱਕ ਤੋਂ ਸੌ ਪਰਸੈਂਟ ਮਤਲਬ ਹੈਗਾ ਗਾ ਵੀ ਜਿਹੜਾ ਵੀ ਕੋਈ ਕਹਿੰਦਾ ਗਾ ਵੀ ਉਹ ਹਰੇਕ ਲੈ ਸਕਦਾ। ਇਹ ਬਹੁਤ ਵਧੀਆ ਰਿਜ਼ਲਟ ਨੇ।
ਸੋ ਮੈਡਮ ਰਣਦੀਪ ਸਾਡੇ ਨਾਲ ਮੌਜੂਦ ਨੇ। ਮੈਮ, ਬਾਹਰ ਬੜੇ ਅ, ਜਿਹੜੇ ਤੁਹਾਡੇ ਮਰੀਜ਼ ਨੇ ਲਾਈਨ ਲੱਗੇ ਨੇ, ਠੀਕ ਹੋਏ ਨੇ ਉਹ, ਔਰਤਾਂ ਬੜੀਆਂ ਖੁਸ਼ ਨੇ ਕਿ ਜਿਹੜੀ ਬਿਮਾਰੀ ਸਾਨੂੰ ਆਪਰੇਸ਼ਨ ਦੱਸਿਆ ਗਿਆ ਸੀ, ਅਸੀਂ ਉਹਦੇ ਕੋਲੋਂ ਉਸ ਚੀਜ਼ ਤੋਂ ਠੀਕ ਹੋ ਗਏ ਨੇ। ਸੋ ਇਹ ਪ੍ਰੋਡਕਟ ਕਿਵੇਂ ਦਿਮਾਗ ਦੇ ਵਿੱਚ ਆਇਆ?
ਇਹ ਮੈਮ ਇਦਾਂ ਕਿ ਜਿੱਦਾਂ ਆਪਾਂ ਹੁਣ ਦੇਖ ਰਹੇ ਹਾਂ ਕਿ ਹਰ ਇੱਕ ਚੀਜ਼ ਦੇ ਵਿੱਚ ਟੌਕਸਿਨਸ, ਕੈਮੀਕਲਸ ਆ ਰਹੇ ਨੇ। ਮੇਨਲੀ ਆਪਾਂ ਫੂਡ ਦੀ ਗੱਲ ਕਰੀਏ ਤਾਂ ਆਪਣਾ ਜਿਹੜਾ ਫੂਡ ਹੈ ਇੰਨਾ ਕੁ ਜ਼ਿਆਦਾ ਕੈਮੀਕਲ ਭਰਪੂਰ ਹੋ ਚੁੱਕਿਆ, ਜਿਹਦੇ ਕਰਕੇ ਕੀ ਹੈ ਵੀ ਐਲੋਪੈਥੀ ਨਾਲ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਤਾਂ ਆਪਾਂ ਨੇ ਸੋਚਿਆ ਵੀ ਕਿਉਂ ਨਾ ਲੇਡੀਜ਼, ਦੇਖੋ ਲੇਡੀਜ਼ ਜਿਹੜੀ ਹੈ ਉਹ ਇੱਕ ਤਰ੍ਹਾਂ ਦਾ ਕੰਨਿਆ ਦਾ ਰੂਪ ਹੈ ਨਾ, ਅਗਰ ਉਹ ਠੀਕ ਹੁੰਦੀ ਹੈ, ਕਿਉਂਕਿ ਲੇਡੀ ਨਾਲ ਹੀ ਸੰਸਾਰ ਚੱਲਦਾ ਜੀ, ਤਾਂ ਆਪਾਂ ਸੋਚਿਆ ਕਿ ਕਿਉਂ ਨਾ ਲੇਡੀਜ਼ ਲਈ ਇਹ ਚੀਜ਼ ਪਰਫੈਕਟ ਆਪਾਂ ਕਰੀਏ ਵੀ ਉਹਨਾਂ ਦੇ ਜੇ ਕੋਈ ਇੰਟਰਨਲ ਪ੍ਰੋਬਲਮ ਹੈ, ਉਹਨਾਂ ਲਈ ਆਪਾਂ ਐਵੇਂ ਦਾ ਇੱਕ ਸਿਰਪ ਤਿਆਰ ਕਰੀਏ ਕਿ ਉਹ ਬਿਲਕੁਲ ਠੀਕ ਹੋ ਜਾਣ। ਕਿਉਂਕਿ ਅੱਜ ਕੱਲ੍ਹ ਜੋ ਫੂਡ ਲੈ ਰਹੇ ਆ ਉਹ ਇੰਨਾ ਕੁ ਖਤਰਨਾਕ ਹੈ ਕਿ ਜਿੰਨਾ ਕਰਕੇ ਲੇਡੀਜ਼ ਨੂੰ ਜਿਹੜੀ ਇੰਟਰਨਲ ਪ੍ਰੋਬਲਮ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਕਾਮਨਲੀ ਜੇ ਆਪਾਂ ਗੱਲ ਕਰੀਏ ਪੀਸੀਓਡੀ ਹੋ ਗਿਆ, ਪੀਸੀਓਐਸ ਹੈ, ਤੇ ਕਾਮਨ ਹੋ ਗਏ ਨੇ। ਮਤਲਬ ਪਹਿਲਾਂ ਅੱਜ ਤੋਂ ਕੁਝ ਟਾਈਮ ਆਪਾਂ ਪਹਿਲਾਂ ਗੱਲ ਕਰੀਏ ਤੇ ਨਾ ਮਾਤਰ ਹੀ ਸੀ, ਪਰ ਹੁਣ ਦੇ ਟਾਈਮ ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਸੌ ਵਿੱਚੋਂ ਨੱਬੇ ਪਰਸੈਂਟ ਲੇਡੀਜ਼ ਨੂੰ ਇਹ ਪ੍ਰੋਬਲਮਸ ਨੇ, ਪੀਸੀਓਡੀ, ਪੀਸੀਓਐਸ। ਤਾਂ ਉਹਨਾਂ ਦਾ ਇਹ ਸਿਰਪ ਨਾਲ ਅਸੀਂ ਮਤਲਬ ਪਤਾ ਹੀ ਨਹੀਂ ਹਜ਼ਾਰਾਂ ਲੇਡੀਜ਼ ਦੇ ਉੱਪਰ ਰਿਜ਼ਲਟ ਜਿਹੜਾ ਲੈ ਚੁੱਕੇ ਹਾਂ। ਈਵਨ ਸਾਨੂੰ ਬਲੇਸਿੰਗਸ ਮਿਲਦੀਆਂ ਨੇ ਵੀ ਚਲੋ ਅਸੀਂ ਠੀਕ ਹੋ ਗਏ।
ਅੱਛਾ, ਬਹੁਤ ਸਾਰੀਆਂ ਔਰਤਾਂ ਜਦੋਂ ਤੁਹਾਡੇ ਕੋਲ ਆਉਂਦੀਆਂ ਹੋਣੀਆਂ ਤੇ ਉਹਨਾਂ ਦੀ ਅ, ਜਿਹੜੀ ਅ, ਪਹਿਲਾਂ ਤੋਂ ਸੰਗਦੀਆਂ ਹੋਣੀਆਂ ਤੁਹਾਨੂੰ ਦੱਸਦੇ ਨੂੰ ਵੀ ਖੁੱਲ ਕੇ ਕਿੱਦਾਂ ਗੱਲ ਕਰੀਏ ਇਹ ਪ੍ਰੋਬਲਮ, ਤੁਸੀਂ ਉਹਨਾਂ ਨੂੰ ਫਿਰ ਗਾਈਡ ਕਰਦੇ ਹੋ?
ਬਿਲਕੁਲ ਜੀ ਮੈਮ, ਬਿਲਕੁਲ ਗਾਈਡ ਕਰਦੇ ਹਾਂ, ਕਿਉਂਕਿ ਐਵੇਂ ਹੁੰਦਾ ਅੱਜ ਕੱਲ ਦੇ ਟਾਈਮ ਦੇ ਵਿੱਚ ਕੁਝ ਜਿੱਦਾਂ ਆਪਾਂ ਯੰਗਸਟਰ ਦੀ ਗੱਲ ਕਰੀਏ, ਕੁਝ ਪੇਰੈਂਟਸ ਕਹਿੰਦੇ ਆ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਆਫਟਰ ਮੈਰਿਜ ਠੀਕ ਹੋ ਜਾਏਗਾ, ਜਦ ਕਿ ਈਵਨ ਬਾਅਦ ਵਿੱਚ ਬਾਂਝਪਨ ਦੀ ਪ੍ਰੋਬਲਮ ਆ ਜਾਂਦੀ ਹੈ, ਬੇਬੀ ਕਨਸੀਵ ਨਹੀਂ ਹੁੰਦਾ, ਬਹੁਤ ਮੇਜਰ ਪ੍ਰੋਬਲਮਸ ਆ ਜਾਂਦੀਆਂ ਨੇ। ਅਗਰ ਪਹਿਲਾਂ ਹੀ ਕਿਉਰ ਕੀਤਾ ਜਾਵੇ ਤਾਂ ਆਫਟਰ ਮੈਰਿਜ ਉਹ ਪ੍ਰੋਬਲਮ ਨਹੀਂ ਆਉਂਦੀ। ਤਾਂ ਉਹਨਾਂ ਨੂੰ ਗਾਈਡ ਕਰਨਾ ਮਤਲਬ ਅਸੀਂ ਆਪਣਾ ਫਰਜ਼ ਸਮਝਦੇ ਹਾਂ, ਹਨਾ, ਤਾਂ ਕਿਸੇ ਦੀ ਜਾਨ ਬਚ ਸਕਦੀ ਹੈ, ਕਿਉਂਕਿ ਅੱਜਕੱਲ ਯੂਟਰਸ ਕੈਂਸਰ ਇੰਨਾ ਕੁ ਜ਼ਿਆਦਾ ਹੋ ਰੱਖਿਆ ਵੀ ਡੈਥ ਬਹੁਤ ਜਲਦੀ ਹੋ ਜਾਂਦੀ ਹੈ। ਲੇਡੀਜ਼ ਸ਼ਾਈ ਫੀਲ ਕਰਦੀਆਂ ਨੇ, ਤਾਂ ਅਸੀਂ ਉਹਨਾਂ ਨੂੰ ਪਹਿਲਾਂ ਕੰਫਰਟ ਕਰਦੇ ਹਾਂ, ਕਿਉਂਕਿ ਅਗਰ ਤੁਸੀਂ ਨਾ ਹੋਏ ਤੁਸੀਂ ਆਪਣੀ ਫੈਮਿਲੀ ਨੂੰ ਕਿਵੇਂ ਸੰਭਾਲੋਗੇ, ਆਪਣੇ ਬੱਚਿਆਂ ਦੀ ਦੇਖ ਰੇਖ ਕਿੱਦਾਂ ਕਰੋਗੇ?
ਅੱਛਾ, ਇਹ ਜਿਹੜਾ ਤੁਹਾਡਾ ਸ਼ੀ ਕੇਅਰ ਹੈ, ਇਹਦੇ ਨਾਲ ਮਤਲਬ ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ? ਕਿਉਂਕਿ ਅ, ਜਿਹੜੀ ਔਰਤ ਦੀ ਪ੍ਰੋਬਲਮ ਹੈ ਨਾ, ਸ਼ਾਇਦ ਉਹਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਬਿਮਾਰੀ ਦਾ ਨਾਮ ਕੀ ਹੈ, ਹਨਾ? ਸੋ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਜੋ ਸ਼ੀ ਕੇਅਰ ਠੀਕ ਕਰ ਰਿਹਾ ਹੈ?
ਸ਼ੀ ਕੇਅਰ ਮੈਮ ਜਿੱਦਾਂ ਹੋ ਗਿਆ ਆਪਾਂ ਨੂੰ ਮੈਂਸਟਰੂਅਲ, ਮੇਨਲੀ ਆਪਾਂ ਗੱਲ ਕਰੀਏ ਤਾਂ ਪੀਰੀਅਡਸ ਘੱਟ ਆਉਣਾ, ਲੇਟ ਆਉਣਾ, ਮੰਥ ਵਿੱਚ ਦੋ ਦੋ ਵਾਰ ਆਣੇ, ਪੇਡੂ ਦੇ ਵਿੱਚ ਆਪਾਂ ਕਹਿ ਸਕਦੇ ਵੀ ਪੇਨ ਹੋਣਾ, ਭਾਰ ਪੈਣਾ। ਮੇਨਲੀ ਅਗਰ ਮੈਂ ਗੱਲ ਕਰਾਂ, ਅੱਜ ਕੱਲ੍ਹ ਸਿਸਟ ਬਹੁਤ ਜ਼ਿਆਦਾ ਚੱਲ ਰਹੀ ਹੈ ਯੂਟਰਸ ਦੇ ਵਿੱਚ, ਤਾਂ ਸਿਸਟ ਦਾ ਅਸੀਂ ਇਹ ਕਹਿ ਲਓ ਵੀ ਵਿਦਇਨ ਦਸ ਦਿਨਾਂ ਦੇ ਵਿੱਚ ਰਿਜ਼ਲਟ ਆ ਜਾਂਦਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਿਸਟ ਹੈ ਤਾਂ ਬਾਹਰ ਆ ਜਾਂਦੀ ਹੈ। ਇਹ ਮਤਲਬ ਜਿੱਦਾਂ ਲੈਗਸ ਪੇਨ ਹੋਣਾ, ਨਾਰਮਲੀ ਇੰਟਰਨਲ ਪ੍ਰੋਬਲਮ ਕੋਈ ਵੀ ਹੋਵੇ ਲੇਡੀਜ਼।
ਇਹਦੇ ਸਿੰਪਟਮਸ ਕਿਵੇਂ ਪਤਾ ਲੱਗੇਗਾ? ਇੱਕ ਔਰਤ ਨੂੰ ਕਿਵੇਂ ਪਤਾ ਲੱਗੇਗਾ ਕਿ ਮੇਰੇ ਅੰਦਰ ਇਹ ਬਿਮਾਰੀ ਆ ਚੁੱਕੀ ਹੈ, ਮੈਂ ਹੁਣ ਇਹ ਠੀਕ ਕਰਾਉਣ ਦੇ ਲਈ ਇਹ ਦਵਾਈ ਲੈਣੀ ਆ? ਉਹ ਸਿੰਪਟਮਸ ਕਿਹੜੇ ਹੋਣਗੇ?
ਸਿੰਪਟਮਸ ਮੈਮ ਆਪਾਂ ਗੱਲ ਕਰੀਏ ਮੇਨਲੀ ਤਾਂ ਪੀਰੀਅਡਸ ਇਰੈਗੂਲਰ ਹੁੰਦੇ ਆ ਸਟਾਰਟਿੰਗ 'ਚ, ਪੀਰੀਅਡਸ ਜਾਂ ਤਾਂ ਲੇਟ ਹੋ ਜਾਂਦੇ ਆ ਜਾਂ ਫਿਰ ਐਕਸੈਸਿਵ ਹੋਣ ਲੱਗ ਜਾਂਦੇ ਆ। ਤਾਂ ਨਾਰਮਲੀ ਪੇਨ ਹੋਣਾ ਸ਼ੁਰੂ ਹੋਊਗਾ, ਤੁਹਾਡੇ ਲੈਗਸ ਦੇ ਵਿੱਚ ਵੀ ਪੇਨ ਹੁੰਦਾ ਹੈ, ਸਟਮਕ ਦੇ ਵਿੱਚ ਵੀ ਪੇਨ ਹੁੰਦਾ ਹੈ, even stress level stress level ਦਿਖਣ ਲੱਗ ਜਾਂਦਾ ਲੇਡੀਜ਼ ਦੇ ਵਿੱਚ। ਇੱਕ ਇੱਕ ਛੋਟਾ ਜਿਹਾ ਸਿੰਪਟਮ ਹੈ। ਅੱਜ ਕੱਲ੍ਹ ਤੁਸੀਂ ਦੇਖੋਗੇ ਹਰ ਇੱਕ ਲੇਡੀ ਡੇਲੀ ਆਪਾਂ ਦੇਖਦੇ ਹਾਂ ਵੀ ਸਟ੍ਰੈਸ 'ਚ ਬਹੁਤ ਜ਼ਿਆਦਾ ਨੇ, ਤਾਂ ਇੱਕ ਤਰ੍ਹਾਂ ਇਹ ਇੰਟਰਨਲ ਪ੍ਰੋਬਲਮ ਦਾ ਵੀ ਕਾਰਨ ਹੈ। ਅਗਰ ਕਿਸੇ ਦਾ ਸਟ੍ਰੈਸ ਲੈਵਲ ਨਾਰਮਲ ਹੈ ਤਾਂ ਉਹਨਾਂ ਨੂੰ ਇੰਟਰਨਲ ਪ੍ਰੋਬਲਮ ਵੀ ਨਹੀਂ ਹੁੰਦੀ। ਕੋਈ ਲੇਡੀ ਸਟ੍ਰੈਸ 'ਚ ਆ ਤਾਂ ਉਹਨਾਂ ਦੇ ਸ਼ੋਰ ਹੈ ਕਿ ਉਹਨਾਂ ਦੇ ਕੋਈ ਹਾਰਮੋਨਸ ਦੇ ਵਿੱਚ ਪ੍ਰੋਬਲਮ ਹੋਏਗੀ ਹੋਏਗੀ। ਉਹਨਾਂ ਦੇ ਜਿਹੜੇ ਹਾਰਮੋਨਸ ਨੇ ਉਹ ਇਨਬੈਲੈਂਸ ਹੋ ਜਾਂਦੇ ਨੇ, ਜਿਹਦੇ ਕਰਕੇ ਕੀ ਹੈ ਜਿਹੜੀ ਪ੍ਰੋਬਲਮਸ ਨੇ ਉਹ ਬਣਦੀਆਂ ਨੇ।
ਇਹ- ਇਹ ਜਦੋਂ ਇਹ ਪ੍ਰੋਬਲਮਸ ਹੁੰਦੀਆਂ ਨੇ ਨਾ, ਇਹ ਬਹੁਤ ਸਾਰੀਆਂ ਔਰਤ ਹੋਣਗੀਆਂ ਜੋ ਤੁਹਾਡੇ ਤੋਂ ਬਹੁਤ ਦੂਰ ਬੈਠੇ ਨੇ। ਤੁਸੀਂ ਇਸ ਵੇਲੇ ਪੰਜਾਬ ਦੇ ਸੰਗਰੂਰ 'ਚ ਬੈਠੇ ਹੋ ਨਾ, ਪਰ ਤੁਹਾਨੂੰ ਕੋਈ ਯੂਪੀ ਤੋਂ ਦੇਖ ਰਿਹਾ, ਤੁਹਾਨੂੰ ਕੋਈ ਹਰਿਆਣੇ ਤੋਂ ਦੇਖ ਰਿਹਾ, ਤੁਹਾਨੂੰ ਕੋਈ ਕੈਨੇਡਾ ਤੋਂ ਦੇਖ ਰਿਹਾ, ਅਮਰੀਕਾ ਤੋਂ ਦੇਖ ਰਿਹਾ, ਉਹਦੇ ਲਈ ਆਉਣਾ ਤੁਹਾਡੇ ਕੋਲ ਪੋਸੀਬਲ ਨਹੀਂ ਹੈਗਾ। ਕੀ ਤੁ- ਤੁਹਾਡੇ ਕੋਲ ਅਜਿਹੇ ਕੋਈ ਸੋਰਸ ਹੈਗੇ ਨੇ ਜੋ ਉਹਨਾਂ ਦੇ ਘਰ ਤੱਕ ਤੁਸੀਂ ਦਵਾਈ ਨੂੰ ਪਹੁੰਚਾ ਸਕੋ?
ਬਿਲਕੁਲ ਮੈਮ, ਆਪਣਾ ਜੋ ਕੋਈ ਵਿਜ਼ਿਟ ਕਰਨਾ ਚਾਹੁੰਦਾ ਵਿਜ਼ਿਟ ਕਰਕੇ ਲੈ ਸਕਦਾ, ਅਦਰਵਾਈਜ਼ ਆਪਣਾ ਕੋਰੀਅਰ ਸਿਸਟਮ ਹੈ, ਕੋਰੀਅਰ ਜਿੱਥੇ ਵੀ ਉਹ ਬੈਠੇ ਨੇ ਉਹ ਆਪਣਾ ਜਿਹੜਾ ਪ੍ਰੋਡਕਟ ਹੈ ਉਹ ਮੰਗਵਾ ਸਕਦੇ ਨੇ। ਈਵਨ ਪਹਿਲਾਂ ਅਸੀਂ ਲੋਕਲੀ ਵਰਕ ਕਰਦੇ ਸੀ, ਮਤਲਬ ਕਿ ਇਹ ਸਾਡਾ ਇੰਡੀਆ ਦੇ ਵਿੱਚ ਹੀ ਇਹ ਜਿਹੜਾ ਪ੍ਰੋਡਕਟ ਹੈ ਮੂਵ ਹੋ ਰਿਹਾ ਸੀ, ਬਟ ਤੁਸੀਂ ਹੁਣ ਬਲੀਵ ਨਹੀਂ ਕਰਨਾ ਸੀ ਨੀਅਰ ਅਬਾਊਟ ਚੌਦਾਂ ਤੋਂ ਪੰਦਰਾਂ ਕੰਟਰੀ ਦੇ ਵਿੱਚ ਜਿਹੜਾ ਆਪਣਾ ਪ੍ਰੋਡਕਟ ਹੈ ਉਹ ਪ- ਲਾ- ਭੇਜ ਰਹੇ ਹਾਂ ਜੀ, ਜਾ ਰਹੇ ਨੇ, ਕੋਰੀਅਰ ਜਾ ਰਹੇ ਨੇ।
ਹਾਂਜੀ ਹਾਂ।
ਅੱਛਾ, ਇਹ ਅ, ਜਿਹੜੀ ਅ, ਇਹ ਜਿਹੜੀ ਸ਼ੀ ਕੇਅਰ ਹੈ, ਇਹ ਇਕੱਲਾ ਸ਼ੀ ਕੇਅਰ ਦੇ ਲਈ ਆ ਜਾਂ ਹੀ ਕੇਅਰ ਵੀ ਇਹਦਾ ਯੂਜ਼ ਕਰ ਸਕਦਾ? ਮਤਲਬ ਮੈਂ ਦੇਖਿਆ ਤੁਹਾਡੇ ਇੱਕ ਬਾਹਰ ਜੈਂਟਸ ਵੀ ਸੀ ਹਨਾ, ਵੀ ਉਹਨਾਂ ਨੂੰ ਵੀ ਪ੍ਰੋਬਲਮ ਸੀ, ਕਿ ਇਸ ਨੂੰ ਜੈਂਟਸ ਵੀ ਯੂਜ਼ ਕਰ ਸਕਦੇ?
ਨਹੀਂ ਨਹੀਂ ਮੈਮ, ਇਹ ਓਨਲੀ ਲੇਡੀਜ਼ ਲਈ ਹੈ, ਲੇਡੀਜ਼ ਦੇ ਹਾਰਮੋਨ ਨੂੰ ਬੈਲੈਂਸ ਕਰਨ ਵਾਸਤੇ ਹੈ, ਕਿਉਂਕਿ ਲੇਡੀਜ਼ ਦੇ ਵਿੱਚ ਕੀ ਹੈ, ਜਦੋਂ ਐਕਸੈਸਿਵ ਮਾਤਰਾ ਹੋ ਜਾਂਦੀ ਹੈ ਐਂਡਰੋਜਨ ਦੀ, ਇਨਬੈਲੈਂਸ ਹੋ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਫੇਸ਼ੀਅਲ ਹੇਅਰ ਗਰੋਥ, ਬਲੀਡਿੰਗ ਨਹੀਂ ਹੋਣਾ, ਮਤਲਬ ਈਵਨ ਪੀਰੀਅਡਸ ਆਉਂਦੇ ਹੀ ਨਹੀਂ ਤਿੰਨ ਤਿੰਨ ਮੰਥ, ਤਾਂ ਉਹ ਜਿਹੜਾ ਕੀ ਆ ਉਹ ਐਂਡਰੋਜਨ ਵੱਧ ਜਾਂਦਾ ਹੈ, ਜਿਹਦੇ ਕਰਕੇ ਬੈਲੈਂਸ ਨਹੀਂ ਹੁੰਦੇ ਹਾਰਮੋਨਸ। ਤਾਂ ਮੇਨਲੀ ਇਹ ਲੇਡੀਜ਼ ਦੇ ਹਾਰਮੋਨਸ ਨੂੰ ਬੈਲੈਂਸ ਕਰਦੀ ਹੈ।
ਤੇ ਇਹ ਜਿਹੜੀ ਲਕੋਰੀਆ ਦੀ ਪ੍ਰੋਬਲਮ ਹੈ ਨਾ, ਇਹ ਜਿਹੜਾ ਜਦੋਂ ਅ, ਪਾਣੀ ਪੈਂਦਾ ਹੈ, ਇਹਨੂੰ ਇਹ ਜਿਹੜੀ ਲੇਡੀਜ਼ ਨੇ, ਖਾਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਨੇ ਜਾਂ ਸ਼ਹਿਰਾਂ ਦੇ ਵਿੱਚ ਵੀ ਮੰਨ ਸਕਦੇ ਆ, ਛੋਟੀ ਏਜ ਦੀ ਕੁੜੀ ਹੈ, ਉਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਪੈਂਦਾ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਨਾਰਮਲ ਪ੍ਰੋਸੈਸ ਹੈ, ਸਾਡੀ ਬਾਡੀ ਦਾ ਪ੍ਰੋਸੈਸ ਹੈ ਤੇ ਇਹਦੀ ਕੋਈ ਵੱਡੀ ਗੱਲ ਨਹੀਂ ਹੈ। ਤੁਹਾਨੂੰ ਲੱਗਦਾ ਕਿ ਇਹ ਬਹੁਤ ਨਾਰਮਲ ਚੀਜ਼ ਹੈ ਜਾਂ ਇਹਦੇ ਲਈ ਵੀ ਤੁਹਾਨੂੰ ਦਵਾਈ ਮਸਟ ਹੋਣੀ ਚਾਹੀਦੀ?
ਦੇਖੋ ਮੈਮ, ਐਦਾਂ ਹੁੰਦਾ ਹੈ, ਜਿਹੜੇ ਇਹਦੇ ਵਿੱਚ ਇੰਗਰੀਡੀਅੰਟਸ ਪਾਏ ਗਏ ਨੇ, ਜਿੱਦਾਂ ਲੋਦਰ ਹੋ ਗਿਆ, ਸ਼ਤਾਵਰੀ ਹੋ ਗਈ, ਅਰਜੁਨ ਹੋ ਗਿਆ, ਅਸ਼ਵਗੰਧਾ ਹੋ ਗਿਆ, ਇਹ ਸਾਰੇ ਜੜੀਆਂ ਬੂਟੀਆਂ ਨੇ। ਤਾਂ ਇਹ ਜ਼ਰੂਰੀ ਨਹੀਂ ਹੈ ਵੀ ਜੋ ਕੋਈ ਬਿਮਾਰ ਹੈ ਉਹੀ ਲੈ ਸਕਦਾ ਜਾਂ ਜਿਹਦੇ ਪੀਰੀਅਡ ਸਹੀ ਨਹੀਂ ਚੱਲ ਰਹੇ। ਜੋ ਲੇਡੀ, ਈਵਨ ਇਹ ਦਸ ਸਾਲ ਤੋਂ ਪਲੱਸ ਕੋਈ ਵੀ ਗਰਲ ਇਹਨੂੰ ਲੈ ਸਕਦੀ ਹੈ। ਜ਼ਰੂਰੀ ਨਹੀਂ ਵੀ ਜਿਹਨੂੰ ਪ੍ਰੋਬਲਮ ਹੈ ਉਸੇ ਨੇ ਹੀ ਲੈਣਾ, ਨਾਰਮਲ ਜੋ ਹੈ ਉਹ ਵੀ ਲੈਣ, ਕਿਉਂਕਿ ਅੱਜ ਕੱਲ ਕੋਈ ਪਤਾ ਨਹੀਂ ਵੀ ਆਪਣੇ ਅੰਦਰ ਕੀ ਹੋ ਰਿਹਾ, ਆਪਣੇ ਸਿਸਟਮ ਦੇ ਵਿੱਚ ਆਪਾਂ ਹੈਲਦੀ ਆ, ਅਨਹੈਲਦੀ ਆ, ਤਾਂ ਹਰ ਇੱਕ ਨੂੰ ਇਹ ਨਿਊਟ੍ਰੀਸ਼ਨ ਲੈਣਾ।
ਇਹਦਾ ਕੋਈ ਸਾਈਡ ਇਫੈਕਟ ਤਾਂ
ਨਹੀਂ? ਨਹੀਂ, ਇਸ ਦਾ ਕੋਈ ਸਾਈਡ ਇਫੈਕਟ ਨਹੀਂ, ਬਿਲਕੁਲ ਜਮਾ ਪਰਫੈਕਟ ਹੈ।
ਜੀ ਬਿਲਕੁਲ। ਸੋ ਇਹ ਮੇਰੇ ਐਕਸਪਰਟ ਮੌਜੂਦ ਸੀ ਜਿਨ੍ਹਾਂ ਨੇ ਇਸ ਦਵਾਈ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਇਹ ਕੰਮ ਕਰਦਾ ਹੈ, ਕਿਵੇਂ ਔਰਤਾਂ ਨੂੰ ਉਹਨਾਂ ਦੀ ਬਿਮਾਰੀ ਤੋਂ ਛੁਟਕਾਰਾ ਦਿਵਾ ਸਕਦਾ ਹੈ। ਸੋ ਚੱਲਦੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਸੋ ਜੋ ਸਾਡੀਆਂ ਧੀਆਂ, ਭੈਣਾਂ, ਮਾਵਾਂ ਬੈਠੀਆਂ ਨੇ, ਉਹਨਾਂ ਨੂੰ ਇਹ ਫਾਇਦਾ ਮਿਲ ਸਕੇ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਇਹ ਵੀਡੀਓ ਉਸ ਔਰਤ ਤੱਕ ਪਹੁੰਚੇਗੀ ਜੋ ਇਸ ਬਿਮਾਰੀ ਤੋਂ ਜੂਝ ਰਹੀ ਹੈ। ਸੋ ਚੱਲਦੀ ਵੀਡੀਓ ਨੂੰ ਸ਼ੇਅਰ ਕਰਨੇ ਤੁਹਾਡੀ ਜ਼ਿੰਮੇਵਾਰੀ ਹੈ ਤਾਂ ਕਿ ਔਰਤਾਂ ਨੂੰ ਵੱਧ ਤੋਂ ਵੱਧ ਇਸ ਦਾ ਫਾਇਦਾ ਜਿਹੜਾ ਹੈ ਉਹ ਮਿਲ ਸਕੇ। ਰਣਦੀਪ ਜੀ, ਇਹ ਪ੍ਰੋਬਲਮ ਤਾਂ ਚਲੋ ਸਾਨੂੰ ਪਤਾ ਲੱਗ ਗਈ ਵੀ ਇਹ ਪ੍ਰੋਬਲਮ ਹੁੰਦੀ ਹੈ, ਇਹ ਪ੍ਰੋਬਲਮ ਹੁੰਦੀ ਕਿਉਂ ਹੈ, ਇਹ ਵੀ ਤਾਂ ਜਾਣਨਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ ਬਿਲਕੁਲ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ ਹਰ ਇੱਕ ਨੂੰ ਇਹ ਪ੍ਰੋਬਲਮ ਆ ਰਹੀ ਹੈ ਪੀਰੀਅਡਸ ਦੀ, ਪਰ ਇਹਦਾ ਜੇ ਮੇਨਲੀ ਆਪਾਂ ਗੱਲ ਕਰੀਏ, ਦੇਖੋ ਮੈਂ ਬੇਸਿਕਲੀ ਅਗਰ ਗੱਲ ਕਰਾਂ stress level, unhealthy food, lack of exercise, weight fluctuate, ਪਰ ਇਸ ਤੋਂ ਬਿਨਾ ਅਗਰ ਮੇਜਰ ਆਪਾਂ ਗੱਲ ਕਰੀਏ ਤਾਂ ਉਹ ਹੈ ਜੀ ਅੱਜ ਕੱਲ੍ਹ ਆਪਣਾ ਜੋ ਅਨਹੈਲਦੀ ਫੂਡ ਹੈ, ਜਿਹਦੇ ਵਿੱਚ ਮੈਦਾ ਤੇ ਰੀਹੀਟ ਆਇਲ ਹੈ ਜੋ ਮੇਨ ਕਾਰਨ। ਮੈਦਾ ਜਿਹੜਾ ਹੈਗਾ ਆਪਾਂ ਲੈਂਦੇ ਹਾਂ, ਆਪਾਂ ਪਹਿਲਾਂ ਕੀ ਹੁੰਦਾ ਸੀ, ਲੋਕ ਕਦੇ ਕਦੇ ਕੁਝ ਆਇਲੀ ਬਣਾ ਲਿਆ, ਕਦੇ ਨਹੀਂ ਬਣਾ ਲਿਆ, ਨੀਅਰ ਅਬਾਊਟ ਕੁਝ ਦਿਨਾਂ ਬਾਅਦ ਆਪਾਂ ਟਰਾਈ ਕਰਦੇ ਸੀ। ਹੁਣ ਕੀ ਹੈ, ਸਵੇਰ ਵੀ ਆਇਲੀ, ਸ਼ਾਮ ਨੂੰ ਵੀ ਆਇਲੀ, ਫਾਸਟ ਫੂਡ ਬਹੁਤ ਜ਼ਿਆਦਾ ਹੋ ਰੱਖਿਆ ਤੇ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਮੈਦਾ ਯੂਜ਼ ਹੁੰਦਾ। ਤੇ ਮੈਦਾ ਤੁਹਾਨੂੰ ਮੈਂ ਤੁਸੀਂ ਬਲੀਵ ਨਹੀਂ ਕਰਨਾ, ਜੋ ਮੈਦਾ ਅੱਜ ਕੱਲ੍ਹ ਫੈਕਟਰੀਆਂ ਦੇ ਵਿੱਚ ਤਿਆਰ ਹੁੰਦਾ ਜੀ, ਉਹਦੇ ਵਿੱਚ ਇੱਕ ਕੈਮੀਕਲ ਪਾਇਆ ਜਾਂਦਾ ਹੈ ਬੈਂਜ਼ੋਇਲ ਪੈਰੋਕਸਾਈਡ, ਜਿਹੜਾ ਕਿ ਇੰਨਾ ਕੁ ਜ਼ਿਆਦਾ ਖਤਰਨਾਕ ਹੈ, ਮਤਲਬ ਉਹ ਵਾਈਟਨਿੰਗ ਲਈ ਯੂਜ਼ ਕੀਤਾ ਜਾਂਦਾ ਵੀ ਮੈਦੇ ਦਾ ਰੰਗ ਹੋਰ ਵੀ ਜ਼ਿਆਦਾ ਵਾਈਟ ਹੋ ਜਾਏ, ਤੇ ਉਹਨੂੰ ਹੋਰ ਸੌਫਟ ਬਣਾਉਣ ਲਈ ਐਲੋਕਸਿਨ ਮਿਕਸ ਕੀਤਾ ਹੋਇਆ ਹੁੰਦਾ, ਜਿਹੜਾ ਕਿ ਸਭ ਤੋਂ ਜ਼ਿਆਦਾ ਖਤਰਨਾਕ ਹੈ, ਜਿਹਦੇ ਨਾਲ ਯੂਟਰਸ ਕੈਂਸਰ ਬਣਦਾ।
ਤੇ ਇਹ ਸਾਰੀਆਂ ਚੀਜ਼ਾਂ ਇਹਦਾ ਕਾਰਨ ਬਣ ਸਕਦੀਆਂ ਨੇ ਔਰਤ ਦੀ ਸਿਹਤ ਦੇ ਲਈ।
ਇਹ ਇਹ ਸਿਰਫ ਔਰਤ ਦੇ ਲਈ ਨਹੀਂ ਗੀ, ਇਹ ਤਾਂ ਇਹ ਤਾਂ ਇੱਕ ਨਾਰਮਲ ਜੈਂਟਸ ਦੇ ਲਈ ਵੀ ਹੈ ਵੀ ਇਹ ਚੀਜ਼ਾਂ ਉਹਨਾਂ ਨੂੰ ਵੀ ਹਾਰਮ ਕਰਦੀਆਂ ਨੇ।
ਬਿਲਕੁਲ, ਜੈਂਟਸ ਨੂੰ ਵੀ ਕਰਦੀਆਂ ਨੇ ਜੀ। ਅੱਜ ਕੱਲ੍ਹ ਦਾ ਯੂਥ ਹੈ ਜੋ ਹਰ ਇੱਕ ਅਨਹੈਲਦੀ ਪਰਸਨ ਹੈ, ਹਰ ਇੱਕ ਲਈ ਇਹ ਹਾਰਮਫੁਲ ਨੇ। ਤਾਂ ਦੂਸਰਾ ਆਪਾਂ ਗੱਲ ਕਰ ਰਹੇ ਹਾਂ ਜੀ, ਦੇਖੋ ਸਾਰੇ ਦੱਸਦੇ ਨੇ ਵੀ ਹਨਾ ਪ੍ਰੋਬਲਮਸ ਹੋ ਰਹੀਆਂ ਨੇ, ਬਟ ਕੋਈ ਇਹ ਨਹੀਂ ਦੱਸਦਾ ਵੀ ਇਹ ਕਿਉਂ ਹੁੰਦੀਆਂ ਨੇ। ਜਿੱਦਾਂ ਆਪਾਂ ਸਟਾਰਟਿੰਗ 'ਚ ਹੀ ਗੱਲ ਕਰਕੇ ਹਟੇ ਹਾਂ, ਤਾਂ ਜਿਹੜੀਆਂ ਪ੍ਰੋਬਲਮਸ ਨੇ ਅੱਜ ਕੱਲ੍ਹ, ਦੇਖੋ ਆਪਾਂ ਰੀਹੀਟ ਆਇਲ ਜਿਹੜਾ ਯੂਜ਼ ਕਰਦੇ ਹਾਂ, reheat oil in the sense ਕਿ ਆਪਾਂ ਕੁਝ ਵੀ ਹੈਲਦੀ ਬਣਾਇਆ, ਕੁਝ ਵੀ ਅਨਹੈਲਦੀ ਬਣਾਇਆ, ਉਹਦੇ ਵਿੱਚ ਆਪਾਂ ਕਿਸੇ ਨੂੰ ਬੋਇਲ ਕਰਦੇ ਹਾਂ, ਕੁਝ ਫਰਾਈ ਕਰਦੇ ਹਾਂ, ਤਾਂ ਮੇਨਲੀ ਜਿਹੜਾ ਆਪਾਂ ਆਇਲ ਯੂਜ਼ ਕਰਦੇ ਹਾਂ ਉਹਨੂੰ ਦੁਬਾਰਾ ਦੁਬਾਰਾ ਰੀਹੀਟ ਕਰਦੇ ਹਾਂ। ਮੰਨ ਲਓ ਆਪਾਂ ਇੱਕ ਵਾਰ ਪਕੌੜੇ ਬਣਾ ਲਏ ਤਾਂ ਉਹਨੂੰ ਆਪਾਂ ਸੰਭਾਲ ਕੇ ਰੱਖ ਦਿੰਦੇ ਹਾਂ ਵੀ ਨਹੀਂ, ਨੈਕਸਟ ਟਾਈਮ ਆਪਾਂ ਕੁਝ ਹੋਰ ਟਰਾਈ ਕਰਾਂਗੇ, ਹਨਾ। ਈਵਨ ਇਹ ਆਪਾਂ ਆਪਣੇ ਘਰੇ ਹੀ ਨਹੀਂ ਸੰਭਾਲਦੇ, ਬਾਹਰ ਜੋ ਆਪਾਂ ਫੂਡ ਲੈਂਦੇ ਹਾਂ ਉੱਥੇ ਵੀ ਇਹ ਸੇਮ ਚੀਜ਼ ਹੁੰਦੀ ਹੈ। ਆਇਲ ਨੂੰ ਤਿੰਨ ਤਿੰਨ ਲਈ ਸੰਭਾਲਿਆ ਜਾਂਦਾ, ਜਦ ਕਿ ਇਹ ਬਹੁਤ ਖਤਰਨਾਕ ਹੈ। ਕਿਵੇਂ ਖਤਰਨਾਕ ਹੈ ਜੀ? ਕਿਉਂਕਿ ਜਦੋਂ ਆਇਲ ਨੂੰ ਰੀਹੀਟ ਕੀਤਾ ਜਾਂਦਾ ਤਾਂ ਇੱਕ ਕੰਪੋਜੀਸ਼ਨ ਰਿਲੀਜ਼ ਹੁੰਦਾ ਜਿਹਦਾ ਨਾਮ ਕੀ ਹੈਗਾ? ਐਕਰੋਲਿਨ। ਐਕਰੋਲਿਨ ਐਵੇਂ ਦਾ ਕੈਮੀਕਲ ਹੈ ਜੀ ਜੋ ਕਿ ਕੈਂਸਰ ਤੱਕ, ਯੂਟਰਸ ਕੈਂਸਰ, ਸਿਸਟ, ਪਤਾ ਨਹੀਂ ਕੀ ਕੀ ਜਨਰੇਟ ਕਰਦਾ। ਦੇਖੋ ਲੇਡੀਜ਼ ਨੂੰ ਇਹ ਅਲੱਗ ਪ੍ਰੋਬਲਮ ਜਿਹੜਾ ਹੈਗਾ ਕਿ ਜਨਰੇਟ ਹੁੰਦੀ ਹੈ, ਪਰ ਜੈਂਟਸ ਨੂੰ ਅਲੱਗ ਉਹਨਾਂ ਦੀ ਪ੍ਰੋਬਲਮ ਦੇ ਹਿਸਾਬ ਨਾਲ, ਮਤਲਬ ਕਿ ਹਰ ਇੱਕ ਲਈ ਹਾਨੀਕਾਰਕ ਹੈ। ਪਰ ਲੇਡੀਜ਼ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਜਿਹੜਾ ਹੈ ਕੈਮੀਕਲ ਜਦੋਂ ਉਹਨਾਂ ਦੇ ਅੰਦਰ ਬਾਡੀ ਦੇ ਅੰਦਰ ਜਾਂਦਾ ਤਾਂ ਬਹੁਤ ਹੀ ਜ਼ਿਆਦਾ ਡੇਂਜਰਸ ਆਪਾਂ ਕਹਿ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿਸੇ ਦੀ ਏਜ ਜ਼ਿਆਦਾ ਤਾਂ
ਇਹ ਕਹਿ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਤੇਲ ਹੈ ਉਸ ਨੂੰ ਜੇ ਇੱਕ ਵਾਰ ਇਸਤੇਮਾਲ ਕਰ ਲਿਆ ਤਾਂ ਉਹਨੂੰ ਦੁਬਾਰਾ ਇਸਤੇਮਾਲ ਉਹ ਨਹੀਂ ਕਰਨਾ ਚਾਹੀਦਾ, ਉਹ ਸਰੀਰ ਦੇ ਵਿੱਚ ਨਹੀਂ ਜਾਣਾ ਚਾਹੀਦਾ, ਉਹ ਕੈਮੀਕਲ ਦਾ ਇੱਕ ਕਾਰਨ ਬਣਦਾ ਹੈ। ਤੇ ਦੂਜੀ ਗੱਲ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗੀ ਕਿ ਤੁਸੀਂ ਕਹਤਾ ਵੀ ਇਹ ਪ੍ਰੋਡਕਟ ਤੁਹਾਡਾ ਬੜਾ ਫਾਇਦਾ ਦੇ ਰਿਹਾ ਹੈ ਨਾ, ਤੁਹਾਨੂੰ ਅਸੀਂ ਮਰੀਜ਼ਾਂ ਨਾਲ ਵੀ ਗੱਲ ਕਰ ਲਈ ਵੀ ਉਹ ਕਹਿੰਦੇ ਬੜਾ ਫਾਇਦਾ ਦੇ ਰਿਹਾ ਹੈ ਨਾ, ਪਰ ਜਿਹਨੂੰ ਇਹ ਫਾਇਦਾ ਨਹੀਂ ਦੇ ਰਿਹਾ, ਜਿਹਨੇ ਜੀ ਪੈਸੇ ਖਰਚੇ ਤੁਹਾਡੇ ਤੋਂ ਪ੍ਰੋਡਕਟ ਮੰਗਾ ਲਿਆ, ਖਾਧਾ ਏ, ਪਰ ਉਹਨੂੰ ਫਰਕ ਹੀ ਨਹੀਂ ਪੈ ਰਿਹਾ, ਤੇ ਕੀ ਉਹਦਾ ਪੈਸਾ ਵੇਸਟ ਨਹੀਂ ਹੋਏਗਾ?
ਆਪਣਾ ਮੈਮ ਇਹ ਮਨੀ ਬੈਕ ਗਰੰਟੀ ਹੈ। ਬਾਈ ਚਾਂਸ ਵੈਸੇ ਤਾਂ ਕੋਈ ਐਵੇਂ ਦਾ ਅੱਜ ਤੱਕ ਅਸੀਂ ਮਤਲਬ ਕੋਈ ਸਿੰਪਲ ਇੱਕ ਸਿੰਗਲ ਲੇਡੀ ਵੱਲੋਂ ਸਾਨੂੰ ਕੋਈ ਐਵੇਂ ਦਾ ਆਇਆ ਨਹੀਂ ਵੀ ਸਾਨੂੰ ਰਿਜ਼ਲਟ ਨਹੀਂ ਆਇਆ। ਫਰਸਟ ਬੋਟਲ ਦੇ ਵਿੱਚ ਰਿਜ਼ਲਟ ਆ ਜਾਂਦਾ ਜੀ, ਨੱਬੇ ਪਰਸੈਂਟ ਰਿਜ਼ਲਟ ਆਉਂਦਾ, ਤੇ ਕੋਈ ਹੀ ਲੇਡੀ ਹੋਊ ਜਿਹਨੂੰ ਸੈਕੰਡ ਬੋਟਲ ਦੇ ਵਿੱਚ ਰਿਜ਼ਲਟ ਆਇਆ ਹੋਊਗਾ। ਮਨੀ ਬੈਕ ਗਰੰਟੀ ਜਿਹੜੀ ਅਸੀਂ ਦੇ ਰਹੇ ਹਾਂਗੇ, ਬਾਈ ਚਾਂਸ ਕੋਈ ਕਹਿੰਦਾ ਵੀ ਸਾਨੂੰ ਰਿਜ਼ਲਟ ਨਹੀਂ ਆਇਆ, ਉਹ ਸਾਨੂੰ ਵਾਪਸ ਕਰ ਸਕਦਾ।
ਪਰ ਜੇ ਉਹ ਪੂਰੀ ਸ਼ੀਸ਼ੀ ਪੀ ਕੇ ਕਵੇ ਕਿ ਮੈਨੂੰ ਰਿਜ਼ਲਟ ਹੀ ਨਹੀਂ ਆਇਆ, ਫਿਰ ਉਹ ਤੁਹਾਨੂੰ ਵਾਪਸ ਕਿੱਦਾਂ ਕਰੋਗੇ ਦਵਾਈ?
ਵੈਸੇ ਐਵੇਂ ਬਹੁਤ ਰੇਅਰ ਚਾਂਸਸ ਆ ਵੀ ਕਿਸੇ ਨੂੰ ਰਿਜ਼ਲਟ ਨਾ ਆਵੇ। ਹਾਂਜੀ, ਉਹ ਵੈਸੇ ਵੀ ਜੇ ਕੋਈ ਕਹਿੰਦਾ ਤਾਂ ਕੋਈ ਚੱਕਰ ਨਹੀਂ,
ਮਤਲਬ ਤੁਸੀਂ ਪੈਸੇ ਉਹਦੇ ਵਾਪਸ ਕਰ ਸਕਦੇ ਹੋ। ਇਹ ਪਹਿਲੇ ਮੈਨੂੰ ਲੱਗਦਾ ਕਿ ਇੱਕ ਆਯੁਰਵੇਦਾ ਸੈਂਟਰ ਹੈ ਜਿਹਨੂੰ ਜਿਹੜੇ ਕਹਿ ਰਹੇ ਨੇ ਕਿ ਜੇਕਰ ਤੁਹਾਨੂੰ ਦਵਾਈ ਦਾ ਫਾਇਦਾ ਨਹੀਂ ਮਿਲ ਰਿਹਾ ਤੇ ਤੁਸੀਂ ਆਪਣੇ ਪੈਸੇ ਜਿਹੜੇ ਨੇ ਵਾਪਸ ਲੈ ਸਕਦੇ ਹੋ। ਇੱਕ ਬਹੁਤ ਵੱਡੀ ਗੱਲ ਹੈ, ਇਹਨਾਂ ਨੂੰ ਆਪਣੀ ਦਵਾਈ ਤੇ ਬਹੁਤ ਖਾਸਾ ਉਮੀਦ ਹੈ, ਖਾਸਾ ਗਰੰਟੀ ਹੈ, ਇਸ ਕਰਕੇ ਇਹ ਜਿਹੜਾ ਨੇ ਗੱਲਬਾਤ ਹੈ ਜਿਹੜੀ ਇਹਨਾਂ ਨੇ ਕੀਤੀ ਹੈ। ਸੋ ਸਾਡੇ ਨਾਲ ਇਹ ਦੂਸਰੇ ਡਾਕਟਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕੀ ਕੁਝ ਦਵਾਈ ਦੇ ਵਿੱਚ ਲਿਆਂਦਾ ਗਿਆ ਹੈ ਤੇ ਕਿਵੇਂ ਲਿਆਂਦਾ ਗਿਆ ਹੈ।
ਸੋ ਇਹ ਵੀਰ ਸਾਡੇ ਨਾਲ ਮੌਜੂਦ ਨੇ ਜਿਹੜੇ ਅੱਗੇ ਤੋਂ ਅੱਗੇ ਜੋ ਹੈ ਔਰਤਾਂ ਨੂੰ ਇਸ ਬਾਰੇ ਗਾਈਡ ਕਰਦੇ ਨੇ। ਤੁਸੀਂ ਹੁਣ ਤੱਕ ਕਿੰਨੀਆਂ ਕੁ ਔਰਤਾਂ ਨੂੰ ਗਾਈਡ ਕਰ ਚੁੱਕੇ ਹੋ?
ਜੀ, ਮੈਂ ਕਾਫੀ ਔਰਤਾਂ ਨੂੰ ਗਾਈਡ ਕਰ ਚੁੱਕਿਆ ਜੀ ਔਰ ਤਕਰੀਬਨ ਲਗਭਗ ਅਸੀਂ ਜਿੰਨੇ ਵੀ ਔਰਤਾਂ ਨੂੰ ਗਾਈਡ ਕਰ ਚੁੱਕੇ ਹਾਂ, ਅਸੀਂ ਪਾ- ਕਾਫੀ ਜ਼ਿਆਦਾ ਪ੍ਰੋਡਕਟ ਜਿਹੜੇ ਦੇ ਚੁੱਕੇ ਹਾਂ ਸੀ ਕੇਅਰ, ਔਰ ਉਹਨਾਂ ਦੇ ਜਿਹੜੇ ਵਿਊ ਨੇ ਬਹੁਤ ਅੱਛੇ ਹੋਣੇ, ਰਿਜ਼ਲਟ ਵੀ ਬਹੁਤ ਅੱਛੇ ਆ ਰਹੇ ਆ ਜੀ ਸਾਨੂੰ।
ਅ, ਇਹਦੀ ਸਭ ਤੋਂ ਪਹਿਲਾਂ ਸ਼ੁਰੂਆਤ ਤਾਂ ਸ਼ਾਇਦ ਤੁਸੀਂ ਆਪਣੇ ਘਰ ਤੋਂ ਕੀਤੀ ਹੋਏਗੀ, ਕਿ ਤੁਹਾਡੇ ਘਰ ਦੇ ਵਿੱਚ ਵੀ ਕਿਸੇ ਲੇਡੀਜ਼ ਨੂੰ ਇਹ ਸਮੱਸਿਆ ਸੀ?
ਜੀ ਮੈਮ, ਹਾਂ ਜੀ, ਖੁਦ ਅ, ਜਿਸ ਤਰ੍ਹਾਂ ਕਿ ਮੇਰੇ ਵਾਈਫ ਸੀ, ਉਹਨਾਂ ਨੂੰ ਵਾਈਫ ਨੂੰ ਪ੍ਰੋਬਲਮ, ਜਿਸ ਤਰ੍ਹਾਂ ਕਿ ਮੈਂ ਗੱਲ ਕਰਦਾ ਜੀ ਕਿ ਮੈਂ ਇੱਕ ਪੈਰਾਮੈਡੀਕਲ ਕੌਂਸਲ ਆਫ ਇੰਡੀਆ ਤੋਂ ਇੱਕ ਮਾਨਤਾ ਪ੍ਰਾਪਤ ਡਾਕਟਰ ਵੀ ਹਾਂ ਜੀ, ਔਰ ਉਹਦੇ ਨਾਲ ਨਾਲ ਮੈਂ ਜਿਸ ਤਰ੍ਹਾਂ ਕਿ ਲਗਭਗ ਜਿਸ ਤਰ੍ਹਾਂ ਕਿ ਬੜੇ ਬੜੇ ਡਾਕਟਰ ਸੀਗੇ, ਹਸਪੀਟਲ ਸੀਗੇ, ਉਹਨਾਂ ਤੋਂ ਮੈਂ ਮੈਡੀਸਨ ਜਿਹੜੀ ਆਪਣਾ ਐਲੋਪੈਥੀ ਮੈਡੀਸਨ ਆਉਂਦੀ ਹੈ ਜੀ, ਤਾਂ ਮੈਡੀਸਨ ਕਾਫੀ ਜਗ੍ਹਾ ਤੋਂ ਲਈ, ਲੇਕਿਨ ਉਹਨਾਂ ਨੂੰ ਕਿਤੋਂ ਵੀ ਫਰਕ ਨਹੀਂ ਪਿਆ। ਜੇ ਗੱਲ ਕਰਦੇ ਹਾਂ ਆਪਾਂ, ਨੌਂ ਮਹੀਨੇ ਲਗਾਤਾਰ ਉਹਨੂੰ ਜਿਹੜੀ ਬਲੀਡਿੰਗ ਦੀ ਪ੍ਰੋਬਲਮ ਸੀ ਲਗਾਤਾਰ ਚੱਲਦੀ ਰਹੀ ਸੀਗੀ ਜੀ। ਜਿਸ ਤਰ੍ਹਾਂ ਕਿ ਆਪਾਂ ਗੱਲ ਕਹਿ ਸਕਦੇ ਹਾਂ ਕਿ ਰਸੌਲੀਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਉਹ ਕਿਤੋਂ ਵੀ ਸੈੱਟ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਮੇਰੇ ਸਰ ਮਿਲੇ ਸਾਨੂੰ ਔਰ ਆਪਣਾ ਦੱਸਿਆ ਗਿਆ ਕਿ ਸੰਗਰੂਰ ਤੋਂ ਸਾਨੂੰ ਇੱਕ ਜਿਹੜੇ ਐਲ ਆਪਣਾ ਫੂਡ ਸਪਲੀਮੈਂਟ ਪ੍ਰੋਡਕਟ ਮਿਲਦੇ ਆ, ਸੀ ਕੇਅਰ ਮਿਲਦੇ ਆ ਜੀ। ਅਸੀਂ ਉੱਪਰ ਸਟਾਰਟਿੰਗ ਦੇ ਵਿੱਚ ਸੀ ਕੇਅਰ ਲਈ, ਉਹ ਸੀ ਕੇਅਰ ਦੇ ਨਾਲ ਸਾਨੂੰ ਪੰਦਰਾਂ ਤੋਂ ਵੀਹ ਦਿਨ ਤੋਂ ਬਾਅਦ ਸਾਨੂੰ ਇੱਕ ਰਿਜ਼ਲਟ ਮਿਲਿਆ। ਜਿਸ ਤਰ੍ਹਾਂ ਕਿ ਉਸ ਦੇ ਨਾਲ ਦੱਸਿਆ ਗਿਆ ਸੀ ਕਿ ਲਕੋਰੀ ਦੀਆਂ, ਬੱਚੇਦਾਨੀ ਦੀਆਂ ਰਸੌਲੀਆਂ, ਕੋਈ ਜਿਸ ਤਰ੍ਹਾਂ ਕਿਸੇ ਨੂੰ ਪੇਨ ਦੀ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਖਾਰਸ਼ ਦੀ ਪ੍ਰੋਬਲਮ ਹੁੰਦੀ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਤਾਂ ਜੀ ਉਹ ਠੀਕ ਹੋ ਜਾਂਦਾ। ਤਾਂ ਜੀ ਸਾਨੂੰ ਦੱਸਿਆ ਗਿਆ ਸੀ ਕਿ ਤਿੰਨ ਤੋਂ ਛੇ ਮਹੀਨੇ ਸਾਡਾ ਜਿਹੜਾ ਇਹ ਪ੍ਰੋਡਕਟ ਆ ਤੁਸੀਂ ਵਰਤੋਗੇ, ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਮਿਲੇਗਾ ਸਾਰਾ। ਲੇਕਿਨ ਅਸੀਂ ਪੂਰਾ ਪ੍ਰੋਪਰਲੀ ਤਿੰਨ ਮਹੀਨੇ ਜਿਹੜਾ ਇਹ ਪ੍ਰੋਡਕਟ ਨਹੀਂ ਵਰਤਿਆ ਔਰ ਲਗਭਗ ਪੌਣੇ ਕੁ ਤਿੰਨ ਮਹੀਨੇ ਅਸੀਂ ਇਹ ਪ੍ਰੋਡਕਟ ਲਿਆ ਸੀਗਾ। ਅੱਜ ਲਗਭਗ ਤਿੰਨ ਸਾਲ ਹੋ ਚੁੱਕੇ ਆਂਗੇ, ਉਸ ਚੀਜ਼ ਦੀ ਜਿਹੜੀ ਆਪਣਾ ਆਪਣਾ ਬੱਚੇਦਾਨੀ ਦੇ ਵਿੱਚ ਰਸੌਲੀਆਂ ਸੀਗੀਆਂ ਉਹ ਬਿਲਕੁਲ ਠੀਕ ਹੋ ਚੁੱਕੀਆਂ ਨੇਗੀਆਂ। ਦੁਬਾਰਾ ਤਿੰਨ ਸਾਲ ਹੋ ਚੁੱਕੀਆਂ, ਤਿੰਨ ਸਾਲ ਤੋਂ ਬਾਅਦ ਕੋਈ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਹੁਣ ਤੱਕ ਜੀ। ਔਰ ਪਲੱਸ ਉਸ ਤੋਂ ਬਾਅਦ ਅਸੀਂ ਜਿੰਨੇ ਵੀ ਲੇਡੀਜ਼ ਨੂੰ ਅਸੀਂ ਇਹ ਪ੍ਰੋਡਕਟ ਦਿੱਤਾ ਜੀ, ਤੇ ਮੇਰੇ ਵਾਈਫ ਉਹਨਾਂ ਨੇ ਵੀ ਤਕਰੀਬਨ ਦੱਸਦੇ ਰਹਿੰਦੇ ਸੀਗੇ ਵੀ ਇੱਦਾਂ ਕਰਕੇ ਕਿਸੇ ਨੂੰ ਲਕੋਰੀ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਅ, ਪਿੱਠ ਦਰਦ ਦੀ ਪ੍ਰੋਬਲਮ ਆ ਗਈ। ਹਾਂਜੀ ਹਾਂਜੀ ਤੇ ਜਿਸ ਤਰ੍ਹਾਂ ਬੱਚੇਦਾਨੀ ਦੇ ਵਿੱਚ ਰਸੌਲੀਆਂ, ਜਿਸ ਤਰ੍ਹਾਂ ਕਿ ਹੁਣ ਵੀ ਅਸੀਂ ਅ, ਲਗਭਗ ਆਪਣੇ ਪਿੰਡ ਦੇ ਵਿੱਚ ਅ, ਦੋ ਲੇਡੀ ਲੇਡੀਜ਼ ਨੂੰ ਪ੍ਰੋਡਕਟ ਦਿੱਤੇ ਹੈਗੇ। ਜਿਸ ਤਰ੍ਹਾਂ ਕਿ ਉਹਨਾਂ ਨੂੰ ਬੱਚੇਦਾਨੀ ਦੇ ਵਿੱਚ ਰਸੌਲੀਆਂ ਸੀਗੀਆਂ, ਪਾਣੀ ਵਾਲੀਆਂ ਰਸੌਲੀਆਂ ਸੀਗੀਆਂ, ਤਾਂ ਜੀ ਉਹਨਾਂ ਨੂੰ ਪੇਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਜੀ। ਤਾਂ ਜੀ ਲਗਭਗ ਉਹਨਾਂ ਦਾ ਜਿਹੜਾ ਪੇਨ ਸੀਗਾ ਜਾਂ ਫਿਰ ਰਸੌਲੀਆਂ ਦੀ, ਉਹਨਾਂ ਦਾ ਜਿਹੜਾ ਸਾਈਜ਼ ਸੀ ਉਹ ਘਟਣਾ ਸ਼ੁਰੂ ਹੋ ਗਿਆ ਜੀ। ਜੀ ਇੰਨਾ ਕਹਿੰਦੇ ਹੋ, ਸੋ ਸ- ਧੰਨਵਾਦ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਜਾਣਕਾਰੀ ਸਾਂਝਾ ਕਰਨਾ ਬਹੁਤ ਜ਼ਰੂਰੀ ਸੀ, ਕਿਉਂਕਿ ਇਹ ਜਾਣਕਾਰੀ ਸਾਂਝੀ ਕਰਨਗੇ ਤੇ ਅੱਗੇ ਔਰਤਾਂ ਤੱਕ ਇਹ ਜਾਣਕਾਰੀ ਪਹੁੰਚੇਗੀ ਤੇ ਉਹਨਾਂ ਨੂੰ ਜੋ ਹੈ ਉਹ ਫਾਇਦਾ ਹੋਵੇਗਾ।
ਸੋ ਸਾਡੇ ਨਾਲ ਡਾਕਟਰ ਪਲਵਿੰਦਰ ਕੌਰ ਮੌਜੂਦ ਨੇ, ਜਿਹੜੀ ਪੂਰੀ ਜਾਣਕਾਰੀ ਦੇ ਰਹੇ ਸੀ ਅ, ਜਿਹੜੇ ਪੇਸ਼ੈਂਟ ਆਏ ਸੀ ਵੀ ਇਹਨੂੰ ਕਿੱਦਾਂ ਇਸਤੇਮਾਲ ਕਰਨਾ ਹੈ, ਕਿਵੇਂ ਇਸਤੇਮਾਲ ਕਰਨਾ ਹੈ। ਸੋ ਡਾਕਟਰ ਸਾਡੇ ਨਾਲ ਮੌਜੂਦ ਨੇ। ਡਾਕਟਰ, ਜਿਹੜੇ ਤੁਹਾਡੇ ਨਵੇਂ ਜੁੜੇ ਨੇ, ਉਹ ਕਿਵੇਂ ਇਸ ਨੂੰ ਯੂਜ਼ ਕਰਨ, ਜਿਨ੍ਹਾਂ ਦੇ ਘਰੇ ਪਹੁੰਚੇਗਾ, ਪੂਰਾ ਪ੍ਰੋਸੈਸ ਜ਼ਰੂਰ ਸਮਝਾਓ।
ਹਾਂਜੀ, ਇਹ ਜਿਹੜੀ ਮੈਡੀਸਨ ਆ ਸੀ ਕੇਅਰ ਹੈ, ਇਹਨੂੰ ਯੂਜ਼ ਕਰਨੇ ਜਿਵੇਂ ਕਹਿੰਦੇ ਦੋ ਦਸ ਐਮ ਐਲ ਸਵੇਰ, ਦਸ ਐਮ ਐਲ ਸ਼ਾਮ ਨੂੰ, ਇਹ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਵਿੱਚ ਲੈ ਸਕਦੇ ਹੋ, ਠੀਕ ਹੈ। ਇਹ ਪੇ- ਉਹ ਪੇਸ਼ੈਂਟ ਲੈ ਸਕਦੇ, ਜਿਵੇਂ ਕਹਿੰਦੇ ਲੜਕੀਆਂ ਦਸ ਸਾਲ ਤੋਂ ਸੱਠ ਸਾਲ ਤੱਕ ਲੈ ਸਕਦੀਆਂ। ਜੇ ਇਹਨੂੰ ਕਿ- ਜੇ ਕਿਸੇ ਵੀ ਲੇਡੀ ਨੂੰ ਡਿਸਚਾਰਜ ਦੀ ਪ੍ਰੋਬਲਮ ਆ, ਉਹ ਵੀ ਲੈ ਸਕਦੇ ਆ। ਕੋਈ ਪੇਨ ਆ, ਕਮਰ ਪੇਨ ਆ, ਪੇਟ ਦਰਦ ਆ, ਕੁਝ ਵੀ ਆ, ਇਹ ਲੈ ਸਕਦੇ ਆ। ਇਹ ਘੱਟ ਆਉਂਦੀ ਆ ਵੀ ਜਿਵੇਂ ਕਹਿੰਦੇ ਮਾਹਵਾਰੀ, ਉਹ ਵੀ ਯੂਜ਼ ਕਰ ਸਕਦੇ ਆ। ਜਿਨ੍ਹਾਂ ਨੂੰ ਜ਼ਿਆਦਾ ਆਉਂਦੀ ਆ, ਉਹ ਵੀ ਯੂਜ਼ ਕਰ। ਇਹ ਇੱਕ ਯੂਟਰੋਟੋਨਿਕ ਆ ਸੀ ਟੋਨ, ਠੀਕ ਹੈ। ਇਹਦਾ ਕੋਈ ਵੀ ਨੁਕਸਾਨ ਨਹੀਂ, ਠੀਕ ਹੈ। ਹਰ ਇੱਕ ਲੇਡੀ ਛੇ ਮਹੀਨੇ ਦਾ ਕੋਰਸ ਹੈ, ਛੇ ਮਹੀਨੇ ਤੱਕ ਲੈ ਸਕਦਾ। ਕਈਆਂ ਲੇਡੀਜ਼ ਨੂੰ ਇੱਕ ਬੋਤਲ ਪੀਣ ਨਾਲ ਹੀ ਰਿਜ਼ਲਟ ਮਿਲ ਜਾਂਦਾ। ਕੋਈ ਬਹੁਤ ਹੀ ਘੱਟ ਪੇਸ਼ੈਂਟ ਹੈ ਜਿਨ੍ਹਾਂ ਦੇ ਨਾਲ ਵੀ ਇਹ ਦੋ ਬੋਤਲਾਂ ਤੋਂ ਬਾਅਦ ਰਿਜ਼ਲਟ ਮਿਲਦਾ, ਠੀਕ ਹੈ। ਬਾਕੀ ਇਹ ਪੇਸ਼ੈਂਟ ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ, ਦੇਖੋ ਪ੍ਰੈਗਨੈਂਸੀ ਨਹੀਂ, ਇਹ ਯੂਟਰੋਟੋਨਿਕ ਪੀਣ, ਉਹਨਾਂ ਨੂੰ ਪ੍ਰੈਗਨੈਂਸੀ। ਮੇਰੇ ਪੇਸ਼ੈਂਟ ਹੈ ਜਿਹੜੇ, ਉਹਨਾਂ ਨੂੰ ਬਾਰਾਂ ਸਾਲ ਹੋ ਗਏ ਪ੍ਰੈਗਨੈਂਸੀ ਨਹੀਂ ਹੋਈ, ਉਹਨਾਂ ਨੂੰ ਮੈਂ ਇਹ ਯੂਟਰੋਟੋਨਿਕ ਲਿਖਿਆ ਜਿਹੜਾ ਸੀ ਕੇਅਰ ਆ, ਉਹਨਾਂ ਨੂੰ ਬਾਰਾਂ ਸਾਲਾਂ ਬਾਅਦ ਪ੍ਰੈਗਨੈਂਸੀ, ਬੇਟਾ ਹੋਇਆ।
ਅੱਛਾ, ਮਤਲਬ ਅ, ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਉਹ ਵੀ ਦਵਾਈ ਦਾ ਇਸਤੇਮਾਲ ਕਰ ਸਕਦੇ ਨੇ। ਅੱਛਾ, ਜਿਹੜੀਆਂ ਲੇਡੀਜ਼ ਜਿਨ੍ਹਾਂ ਨੂੰ ਪ੍ਰੈਗਨੈਂਟ ਨੇ ਇਸ ਸਮੇਂ, ਹਨਾ, ਪਰ ਉਹਨਾਂ ਨੂੰ ਅ, ਅੰਦਰਲੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ, ਕਿ ਪ੍ਰੈਗਨੈਂਟ ਵੂਮਨਸ ਨੂੰ ਲੈ ਸਕਦੀਆਂ ਨੇ?
ਹਾਂਜੀ ਹਾਂਜੀ, ਜ਼ਰੂਰ ਲੈ ਸਕਦੇ ਹਨ। ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਇੱਕ ਸੋਲਾਂ ਸਾਲ ਹੋ ਗਏ ਸੀ ਸੌਰੀ ਮੈਰਿਜ ਹੋਈ ਨੂੰ, ਉਹਨਾਂ ਨੂੰ ਸਾਰੇ ਡਾਕਟਰ ਨੇ ਉਹਨਾਂ ਨੂੰ ਜਵਾਬ ਦਿੱਤਾ, ਕਹਿੰਦੇ ਵੀ ਇਹ ਨਹੀਂ ਪ੍ਰੈਗਨੈਂਸੀ ਹੁੰਦੀ। ਉਹਨਾਂ ਨੂੰ ਮੈਂ ਜਦੋਂ ਦੱਸਿਆ ਵੀ ਸੀ ਕੇਅਰ ਤੁਸੀਂ ਯੂਜ਼ ਕਰੋ, ਜਦੋਂ ਸੀ ਕੇਅਰ ਯੂਜ਼ ਕੀਤੀ, ਉਹਨਾਂ ਨੂੰ ਮੈਂ ਛੇ ਮਹੀਨੇ ਤੱਕ ਦੱਸਿਆ, ਛੇ ਮਹੀਨੇ ਤੱਕ ਲਓ, ਉਹਨਾਂ ਨੇ ਸਿਰਫ ਤਿੰਨ ਮਹੀਨੇ ਲਈ ਹੈ, ਤਿੰਨ ਮਹੀਨਿਆਂ ਦੇ ਵਿੱਚ ਉਹਨੂੰ ਪ੍ਰੈਗਨੈਂਸੀ ਹੋਈ ਆ, ਉਹਨਾਂ ਦੇ ਵੀ ਮੇਲ ਹੋਇਆ ਸੋਲਾਂ ਸਾਲਾਂ ਬਾਅਦ।
ਸੋਲਾਂ ਸਾਲਾਂ ਬਾਅਦ ਬੱਚਾ ਹੋਇਆ। ਮਤਲਬ ਕਿ ਇਹ ਸਿਰਫ ਜਿਹੜੀ ਸਰੀਰ ਦੀਆਂ ਅੰਦਰਲੀਆਂ ਬਿਮਾਰੀਆਂ, ਪੀਸੀਓਡੀ, ਲਕੋਰੀਆ ਵਗੈਰਾ, ਸਿਰਫ ਉਹਦੇ ਲਈ ਨਹੀਂ ਬਲਕਿ ਪ੍ਰੈਗਨੈਂਸੀ ਲਈ ਵੀ ਵਧੀਆ ਹੈ।
ਬਹੁਤ ਹੀ ਵਧੀਆ ਰਿਜ਼ਲਟ ਆ। ਮੈਂ ਤਾਂ ਕਹਿੰਦੀ ਹਰ ਇੱਕ ਲੇਡੀਜ਼ ਨੂੰ, ਜਿਨ੍ਹਾਂ ਨੂੰ ਨਹੀਂ ਵੀ ਪਤਾ, ਉਹ ਇੱਕ ਪਤਾ ਦੱਸਣ ਪੇਸ਼ੈਂਟ, ਇੱਕ ਦੂਜੀ ਭੈਣ ਦੇ ਨਾਲ ਸਲਾਹ ਕਰਕੇ ਦੱਸਣ ਵੀ ਮੈਨੂੰ ਆਹ ਪ੍ਰੋਬਲਮ ਆ, ਇਹ ਯੂਜ਼ ਕਰਨ। ਦੇਖੋ, ਮੈਂ ਜਦੋਂ ਲਿਖਣ ਲੱਗੀ ਆ, ਜੋ ਪੇਸ਼ੈਂਟ ਮੇਰੇ ਕੋਲੇ ਆਏ ਸੀ, ਉਹਨਾਂ ਨੇ ਵੀ ਗਾਹਾਂ ਦਸ ਲੇਡੀਜ਼ ਨੂੰ ਹੋਰ ਲੈ ਕੇ ਆਏ ਵੀ ਤੁਸੀਂ ਵੀ ਲਓ, ਇਹਦਾ ਵੀ ਰਿਜ਼ਲਟ ਇੰਨਾ ਵਧੀਆ ਸੀ ਕੇਅਰ ਦਾ।
ਇਹਨੂੰ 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 ਮਤਲਬ ਏਜ ਦਾ ਵੀ ਕੋਈ ਲਿਮਿਟੇਸ਼ਨਸ?
ਨਹੀਂ ਜੀ, ਯੂਟਰੋਟੋਨਿਕ ਲਓ, ਸਾਰੀ ਲੇਡੀਜ਼ ਲਓ, ਕੋਈ ਏਜ ਦਾ ਕੁਝ ਨਹੀਂ। ਇਹ ਥੋੜੇ ਵੀ ਇਕੱਲੀ ਪ੍ਰੈਗਨੈਂਸੀ ਵਾਸਤੇ ਦੀ, ਇਹ ਬਹੁਤ ਬਿਮਾਰੀਆਂ 'ਚ ਕੰਮ ਕਰਦਾ ਯੂਟਰੋਟੋਨਿਕ। ਕਈਆਂ ਨੂੰ ਤਾਂ ਪਤਾ ਨਹੀਂ ਯੂਟਰੋਟੋਨਿਕ ਕੀ ਚੀਜ਼ ਹੈ। ਬਹੁਤ ਬਿਮਾਰੀਆਂ 'ਚ ਕੰਮ ਕਰਦਾ। ਕੋਈ ਜ਼ਰੂਰੀ ਨਹੀਂ ਵੀ ਇਹਨੂੰ ਅ, ਅ, ਮਤਲਬ ਬਲੀਡਿੰਗ ਨਹੀਂ ਹੁੰਦੀ ਤਾਂ ਲੈਣੀ ਆ ਜਾਂ ਜ਼ਿਆਦਾ ਹੁੰਦੀ ਤਾਂ ਹੀ ਲੈਣੀ, ਇਹਨੂੰ ਹਰ ਇੱਕ ਬਿਮਾਰੀ 'ਚ ਲੈ ਸਕਦੇ ਆ, ਠੀਕ ਹੈ ਜੀ। ਹਾਂਜੀ।
ਜੀ ਬਿਲਕੁਲ। ਸੋ ਇਹ ਸ਼ੀ ਕੇਅਰ ਹੈ ਜਿਸ ਦਾ ਇਸਤੇਮਾਲ ਅ, ਕਰਨ ਨੂੰ ਡਾਕਟਰ ਜਿਹੜੇ ਨੇ ਸਲਾਹ ਦੇ ਰਹੇ ਨੇ, ਆਪਣੀ ਦਵਾਈ ਦੀ ਗਾਰੰਟੀ ਲੈ ਰਹੇ ਨੇ ਕਿ ਜੇਕਰ ਇਹ ਫਾਇਦਾ ਨਹੀਂ ਕਰਦਾ ਤੁਹਾਡੇ ਸਰੀਰ ਨੂੰ, ਤੇ ਤੁਸੀਂ ਆਪਣਾ ਪੈਸਾ ਜਿਹੜਾ ਹੈ ਉਹ ਵਾਪਸ ਲੈ ਸਕਦੇ ਹੋ। ਇਹ ਬਹੁਤ ਵੱਡੀ ਗੱਲ ਕਹਿ ਰਹੇ ਨੇ। ਸੋ ਚੱਲਦੀ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ ਕਿ ਜਿਹੜੀਆਂ ਔਰਤਾਂ ਇਸ ਸਮੇਂ ਇਸ ਪਰੇਸ਼ਾਨੀ ਤੋਂ ਜੂਝ ਰਹੀਆਂ ਨੇ, ਉਹਨਾਂ ਤੱਕ ਇਹ ਜਿਹੜੀ ਦਵਾਈ ਹੈ ਉਹ ਪਹੁੰਚ ਸਕੇ ਅਤੇ ਜੋ ਉਹਨਾਂ ਦਾ ਦੁੱਖ ਹੈ ਅੰਦਰਲਾ, ਜੋ ਸ਼ਾਇਦ ਉਹ ਬੰਦ ਕਮਰੇ ਦੇ ਵਿੱਚ ਮਹਿਸੂਸ ਕਰ ਰਹੀਆਂ ਨੇ, ਕਿਸੇ ਨਾਲ ਗੱਲਬਾਤ ਨਹੀਂ ਕਰ ਰਹੀਆਂ, ਉਸ ਔਰਤਾਂ ਤੱਕ ਜਿਹੜੀ ਹੈ ਦਵਾਈ ਪਹੁੰਚ ਸਕੇ। ਸੋ ਬਣੇ ਰਹੋ NATION POST ਦੇ ਨਾਲ।